ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਹਮਦਰਦ ਟੀਵੀ ਵੇਖ ਰਹੇ ਹੋ, ਮੈਂ ਤੁਹਾਡਾ ਆਪਣਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ Amritpal Singh ਨਾਲ ਜੁੜੀ ਹੋਈ ਹੈ। Amritpal Singh ਜਲਦ ਹੀ ਜੇਲ੍ਹ ਚੋਂ ਬਾਹਰ ਆ ਸਕਦੇ ਨੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਸਹੁੰ ਚੁੱਕ ਸਮਾਗਮ ਨੂੰ ਲੈ ਕੇ ਤਿਆਰੀਆਂ ਕਿਤੇ ਨਾ ਕਿਤੇ ਮੁਕੰਮਲ ਹੋ ਚੁੱਕੀਆਂ ਨੇ। ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਉਹਨਾਂ ਦੇ ਮਾਤਾ ਜੀ DibrugarhJail ਗਏ ਹੋਏ ਸੀ ਤੇ ਮਠਿਆਈਆਂ ਵੰਡੀਆਂ ਜਾ ਰਹੀਆਂ ਸੀ। ਸੋ ਜਲਦ ਹੀ Amritpal ਜੇਲ੍ਹ ਤੋਂ ਬਾਹਰ ਆ ਸਕਦੇ ਨੇ, ਕਿਉਂਕਿ ਇਸ ਦੇ ਵਿੱਚ ਇੱਕ ਵੱਡੀ ਅਪਡੇਟ ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਪੂਰੇ ਮਾਮਲੇ ਦੇ ਵਿੱਚ ਹੁਣ ਸੰਸਾਰ ਦੇ ਸਭ ਤੋਂ ਸ਼ਕਤੀਸ਼ਾਲੀ ਦੇਸ਼ ਅਮਰੀਕਾ ਦੀ ਐਂਟਰੀ ਹੋ ਗਈ ਹੈ। ਤੁਸੀਂ ਬਿਲਕੁਲ ਸਹੀ ਸੁਣਿਆ। ਇਸ ਪੂਰੇ ਮਾਮਲੇ 'ਚ ਵੀ ਜਿੱਥੇ ਪੰਜਾਬ ਦੇ ਵਿੱਚ ਗਰਮਾਇਆ ਹੋਇਆ ਸੀ, ਦੇਸ਼ ਦੇ ਵਿੱਚ ਗਰਮਾਇਆ ਹੋਇਆ ਸੀ, ਤਾਂ ਹੁਣ Amritpal Singh ਨੂੰ ਬਾਹਰ ਲਿਆਉਣ ਦੇ ਲਈ ਅਮਰੀਕਾ ਦੀ ਐਂਟਰੀ ਹੋ ਗਈ ਹੈ। ਜੀ ਹਾਂ, ਅਮਰੀਕਾ ਦੇ ਇੱਕ ਵਕੀਲ ਜਸਪ੍ਰੀਤ ਸਿੰਘ ਹੁਣਾਂ ਵੱਲੋਂ ਇਹ ਟੀਚਾ ਰੱਖਿਆ ਗਿਆ, ਜਿਸ ਦੇ ਵਿੱਚ ਉਹ ਸੌ ਤੋਂ ਵੱਧ ਮੰਤਰੀਆਂ ਨੂੰ ਅਮਰੀਕਾ ਦੇ ਵਿੱਚ ਮਿਲ ਰਹੇ ਨੇ ਅਤੇ ਉਪ ਰਾਸ਼ਟਰਪਤੀ ਅਮਰੀਕਾ ਦੇ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਮਿਲ ਚੁੱਕੇ ਨੇ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਵੀਹ ਤੋਂ ਵੱਧ ਕਾਉਂਸਲਰ, ਸਾਂਸਦ, ਮੈਂਬਰ ਅਤੇ ਮੰਤਰੀਆਂ ਤੋਂ ਲੈ ਕੇ ਉਹਨਾਂ ਨੂੰ ਗੱਲ ਮਿਲ ਚੁੱਕੇ ਨੇ ਅਤੇ ਵਿਸਥਾਰ ਦੇ ਨਾਲ Amritpal Singh ਦੀ ਪੂਰੀ ਸਥਿਤੀ ਜੋ ਇਸ ਸਮੇਂ ਦੀ ਬਣੀ ਹੋਈ ਹੈ ਉਹਦਾ ਵੇਰਵਾ ਉਹ ਦੇ ਚੁੱਕੇ ਨੇ। ਉਹਨਾਂ ਨੇ ਇਹ ਵੀ ਗੱਲ ਆਖੀ ਹੈ ਵੀ ਭਾਰਤ ਦੇ ਵਿੱਚ ਕਿਤੇ ਨਾ ਕਿਤੇ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਹੈ, ਕਿਉਂਕਿ Amritpal Singh ਵੱਡੇ ਮਾਰਜਨ ਦੇ ਨਾਲ ਚੋਣ ਜਿੱਤ ਚੁੱਕੇ ਨੇ। ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਇੱਕ ਲੱਖ ਛਿਆਨਵੇਂ ਹਜ਼ਾਰ ਕੁਝ ਵੋਟਾਂ ਦੇ ਨਾਲ ਕੁਲਵੀਰ ਜ਼ੀਰਾ ਨੂੰ ਉਹਨਾਂ ਨੇ ਹਰਾਇਆ ਤੇ ਸਾਂਸਦ ਬਣ ਚੁੱਕੇ ਨੇ। ਤਾਂ ਉਹਨਾਂ ਨੇ ਕਿਹਾ ਵੀ ਭਾਰਤ ਦੇ ਵਿੱਚ ਕਿਤੇ ਨਾ ਕਿਤੇ ਇੱਕ ਪੋਲੀਟੀਕਲ ਵੈਂਡੇਟੇ ਦੇ ਤਹਿਤ ਜਿਹੜਾ Amritpal ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ, ਜੋ ਕਿ ਮਨੁੱਖੀ ਅਧਿਕਾਰਾਂ ਦੇ ਖਿਲਾਫ ਹੈ। ਉਹਨਾਂ ਨੇ ਹਵਾਲਾ ਵੀ ਦਿੱਤਾ ਵੀ ਅਮਰੀਕਾ, ਚਾਹੇ ਅਮਰੀਕਾ ਦੀ ਗੱਲ ਹੋਵੇ, ਅਮਰੀਕਾ ਦੇ ਆਪਣੇ ਦੇਸ਼ ਦੀ ਗੱਲ ਹੋਵੇ, ਚਾਹੇ ਵਿਦੇਸ਼ ਦੀ ਗੱਲ ਹੋਵੇ, ਮਨੁੱਖੀ ਅਧਿਕਾਰਾਂ ਦੀ ਅਮਰੀਕਾ ਹਮੇਸ਼ਾ ਕਦਰ ਕਰਦਾ। ਤੇ ਇਸ ਗੱਲ ਕਰਕੇ ਹੁਣ ਉਪ ਰਾਸ਼ਟਰਪਤੀ ਕਮਲਾ ਹੈਰਿਸ ਦੇ ਨਾਲ ਜਸਪ੍ਰੀਤ ਸਿੰਘ ਉਹਨਾਂ ਦੀ ਮੁਲਾਕਾਤ ਹੋ ਚੁੱਕੀ ਹੈ ਤੇ ਦੂਜੀ ਮੁਲਾਕਾਤ ਗਿਆਰਾਂ ਜੂਨ ਦੀ ਅਪਾਇੰਟਮੈਂਟ ਕਮਲਾ ਹੈਰਿਸ ਉਹਨਾਂ ਵੱਲੋਂ ਦਿੱਤੀ ਹੈ, ਜਿਸ ਦੇ ਵਿੱਚ ਵੀਹ ਤੋਂ ਜ਼ਿਆਦਾ ਸਾਂਸਦ ਤੇ ਮੰਤਰੀਆਂ ਨੂੰ ਜਸਪ੍ਰੀਤ ਸਿੰਘ ਮਿਲ ਚੁੱਕੇ ਨੇ, ਜਿਸ ਦੇ ਵਿੱਚ ਉਹਨਾਂ ਨੇ ਇਸ ਮਾਮਲੇ ਦੀ ਸੈਂਸਿਟੀਵਿਟੀ ਹੈ, ਜਿਹੜੀ ਸੰਵੇਦਨਸ਼ੀਲਤਾ ਹੈ, ਉਹ ਦੱਸੀ ਹੈ ਤੇ ਉਹਨਾਂ ਨੇ ਆਖਿਆ ਵੀ ਬੇਇਨਸਾਫੀ ਹੋ ਰਹੀ ਹੈ, Amritpal ਤੇ Amritpal ਦੇ ਸਾਥੀਆਂ ਨੂੰ Dibrugarhjail ਦੇ ਵਿੱਚ ਬੰਦ ਕੀਤਾ ਹੋਇਆ, ਐਨ ਐਸ ਏ ਲੱਗੀ ਹੋਈ ਹੈ ਤੇ ਵੱਡੇ ਮਾਰਜਨ ਦੇ ਨਾਲ Amritpal ਚੋਣ ਜਿੱਤ ਚੁੱਕੇ ਨੇ ਤੇ ਉਹਨਾਂ ਦਾ ਚੋਣ ਜੇਲ੍ਹ ਚੋਂ ਬਾਹਰ ਆਉਣਾ ਲਾਜ਼ਮੀ ਬਣ ਚੁੱਕਿਆ। ਸੋ ਇਹ ਗੱਲਾਂ ਸਾਰੀਆਂ ਜਸਪ੍ਰੀਤ ਸਿੰਘ ਉਹਨਾਂ ਨੇ ਕਹੀਆਂ ਨੇ। ਤਾਂ ਦੁਬਾਰਾ ਦੱਸ ਦਿੰਦੇ ਹਾਂ ਵੀ ਇਸ ਪੂਰੇ ਮਾਮਲੇ ਦੇ ਵਿੱਚ Amritpal Singh ਦੀ ਰਿਹਾਈ ਨੂੰ ਲੈ ਕੇ America ਦੀ ਐਂਟਰੀ ਹੋ ਚੁੱਕੀ ਆ। ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਜਸਪ੍ਰੀਤ ਸਿੰਘ ਐਡਵੋਕੇਟ ਮਿਲ ਚੁੱਕੇ ਨੇ ਤੇ ਉਹਨਾਂ ਨੇ ਦੱਸਿਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਤੇ ਦਬਾਅ ਬਣਾਇਆ ਜਾਊਗਾ। ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੇ ਅਮਰੀਕਾ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਊਗੀ ਵੀ ਇਹਨਾਂ ਤੇ ਦਬਾਅ ਬਣਾਇਆ ਜਾ ਸਕੇ ਤੇ Amritpal ਅਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਤੋਂ ਬਾਹਰ ਲਿਆਂਦਾ ਜਾਵੇ। ਸੋ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਇਸ ਪੂਰੇ ਮਾਮਲੇ 'ਚ ਤੁਹਾਡੀ ਕੀ ਰਾਏ ਹੈ? ਕਿਉਂਕਿ ਇਸ ਪੂਰੇ ਮਾਮਲੇ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਸ ਸਮੇਂ ਪੂਰਾ ਮਾਮਲਾ ਗਰਮਾਇਆ ਹੋਇਆ। Amritpal ਵੱਡੇ ਮਾਰਜਨ ਦੇ ਨਾਲ ਚੋਣ ਜਿੱਤਦੇ ਨੇ। ਆਪਣੀ ਵੱਖਵਾਦੀ ਸੋਚ ਨੂੰ ਲੈ ਕੇ ਕਿਤੇ ਨਾ ਕਿਤੇ ਵਿਵਾਦਾਂ 'ਚ Amritpal ਹਮੇਸ਼ਾ ਘਿਰੇ ਰਹੇ ਨੇ। ਉਸ ਤੋਂ ਬਾਅਦ ਅਜਨਾਲਾ ਥਾਣਾ ਕਾਂਡ ਹੁੰਦਾ ਹੈ, ਜੋ ਵੀ ਇੱਕ ਸਿਨੈਰੀਓ ਬਣਦਾ, ਇੱਕ ਬਿਰਤਾਂਤ ਸਿਰਜਿਆ ਜਾਂਦਾ, ਉਹ ਦਰਸ਼ਕ ਚੰਗੀ ਤਰ੍ਹਾਂ ਵਾਕਿਫ ਨੇ। ਜਿਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਕੇਂਦਰ ਦੇ ਨਾਲ ਰਲ ਕੇ ਇੱਕ ਵੱਡੀ ਕਾਰਵਾਈ ਕੀਤੀ ਜਾਂਦੀ ਹੈ ਤੇ ਐਨ ਐਸ ਏ ਤਹਿਤ Amritpal ਅਤੇ ਉਹਨਾਂ ਦੇ ਸਾਥੀਆਂ ਨੂੰ Dibrugarh ਜੇਲ੍ਹ ਦੇ ਵਿੱਚ ਬੰਦ ਕੀਤਾ ਜਾਂਦਾ। ਹਾਲਾਂਕਿ ਲੋਕਾਂ ਦੇ ਵਿੱਚ ਚਰਚਾ ਇਹ ਚੱਲ ਰਹੀ ਸੀ ਵੀ ਹੁਣ Amritpal ਐਮਪੀ ਬਣ ਗਿਆ, ਵੱਧ ਤੋਂ ਵੱਧ ਪੰਦਰਾਂ ਤੇ ਵੀਹ ਦਿਨਾਂ ਦੇ ਵਿੱਚ ਵਿੱਚ ਆਰਾਮ ਨਾਲ Amritpal ਜੇਲ੍ਹ ਤੋਂ ਬਾਹਰ ਆ ਜਾਊਗਾ। ਪਰ ਇਹਦਾ ਇੱਕ ਪ੍ਰੋਸੀਜਰ ਹੈ, ਪ੍ਰੋਸੀਜਰ ਦੇ ਤਹਿਤ, ਕਾਨੂੰਨ ਦੇ ਤਹਿਤ ਇਹ ਸਾਰੀਆਂ ਚੀਜ਼ਾਂ ਨੂੰ ਫੋਲੋ ਕਰਨ ਤੋਂ ਬਾਅਦ ਹੀ Amritpal ਜੇਲ੍ਹ ਤੋਂ ਬਾਹਰ ਆ ਸਕਦੇ ਨੇ। ਜਸਪ੍ਰੀਤ ਸਿੰਘ ਹੋਣਾ ਦਾ ਵੱਡਾ ਰੋਲ ਇਸ ਦੇ ਵਿੱਚ ਦੇਖਿਆ ਜਾ ਸਕਦਾ, ਕਿਉਂਕਿ ਅਮਰੀਕਾ ਜੋ ਕਿ ਸੰਸਾਰ ਦਾ ਸਭ ਤੋਂ ਸ਼ਕਤੀਸ਼ਾਲੀ ਦੇਸ਼ ਹੈ ਤੇ ਉਹਦੇ ਜੇ ਉਹ ਇਸ ਮਾਮਲੇ ਦੇ ਵਿੱਚ ਆਪਣੀ ਦਖਲਅੰਦਾਜ਼ੀ ਕਰਦੇ ਨੇ ਜਾਂ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਨੇ, ਕਿਉਂਕਿ ਜਿਵੇਂ ਜਸਪ੍ਰੀਤ ਸਿੰਘ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਮਿਲੇ ਨੇ, ਤਾਂ ਇਹ ਇੱਕ ਵੱਡਾ ਕਹਿ ਲਓ ਵੱਡੀ ਅਪਡੇਟ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ ਅਮਰੀਕਾ ਦੀ ਐਂਟਰੀ ਇਸ ਮਾਮਲੇ ਨੂੰ ਹੋਰ ਵੀ ਜ਼ਿਆਦਾ ਸੰਵੇਦਨਸ਼ੀਲ ਬਣਾ ਸਕਦੀ ਹੈ। ਤੇ ਇਸ ਦੇ ਵਿੱਚ ਉਹਨਾਂ ਨੇ ਕਿਹਾ ਵੀ ਸੌ ਤੋਂ ਵੱਧ ਲੀਡਰ ਨੇ ਜਿਹੜੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਮਿਲਣ ਦਾ ਟੀਚਾ ਜਿਹੜਾ ਰੱਖਿਆ ਗਿਆ, ਜਿਸ ਦੇ ਵਿੱਚੋਂ ਸੰਸਦ ਮੈਂਬਰ ਜੈਕਲੀਨ ਸ਼ੈਰਲ ਰੋਜ਼ਨ ਤੇ ਕਾਂਗਰਸ ਦੇ ਮੈਂਬਰ ਰੂਬੇਨ ਗੈਲਗੋ ਨੂੰ ਉਹ ਮਿਲ ਚੁੱਕੇ ਨੇ। ਵੀਹ ਤੋਂ ਵੱਧ ਜਿਹੜੇ ਲੀਡਰ ਨੇ ਅਮਰੀਕਾ ਦੇ, ਇਹ ਗਿਣਤੀ ਦੱਸੀ ਗਈ ਹੈ ਵੀ ਐਡਵੋਕੇਟ ਜਸਪ੍ਰੀਤ ਸਿੰਘ ਵੀਹ ਤੋਂ ਜ਼ਿਆਦਾ ਲੀਡਰਾਂ ਨੂੰ ਮਿਲ ਚੁੱਕੇ ਨੇ ਤੇ ਜਲਦ ਹੀ ਭਾਰਤ ਸਰਕਾਰ ਤੇ ਦਬਾਅ ਬਣਾਇਆ ਜਾ ਸਕੇ ਤਾਂ ਜੋ ਮਨੁੱਖੀ ਅਧਿਕਾਰਾਂ ਦੀ, ਹਿਊਮਨ ਰਾਈਟਸ ਦੀ ਜਿਹੜੀ ਆ ਰਾਖੀ ਕੀਤੀ ਜਾ ਸਕੇ, ਕਿਉਂਕਿ ਐਨ ਐਸ ਏ ਤਹਿਤ Amritpal Dibrugarh ਜੇਲ੍ਹ ਦੇ ਵਿੱਚ ਬੰਦ ਨੇ, ਪਰ ਖਡੂਰ ਸਾਹਿਬ ਦੇ ਲੋਕਾਂ ਨੇ ਭਾਰੀ ਬਹੁਮਤ ਦੇ ਕੇ Amritpal ਨੂੰ ਚੋਣ ਜਿਤਾਇਆ, ਸੰਸਦ ਮੈਂਬਰ ਬਣ ਚੁੱਕੇ ਨੇ। ਹਾਲਾਂਕਿ ਉਹਨਾਂ ਦੀ ਰਿਹਾਈ ਨੂੰ ਲੈ ਕੇ ਵੀ ਵੱਡੇ ਵਿਵਾਦ ਨੇ, ਜਿਹੜੇ ਕਨਫਿਊਜ਼ਨ ਹੈ ਜਿਹੜੀ ਉਹ ਲਗਾਤਾਰ ਲੋਕਾਂ 'ਚ ਚੱਲਦੀ ਰਹੀ ਹੈ, ਲੋਕਾਂ 'ਚ ਚਰਚਾਵਾਂ ਚੱਲਦੀਆਂ ਰਹੀਆਂ ਨੇ ਵੀ ਸ਼ਾਇਦ ਬਹੁਤ ਜਲਦ Amritpal ਹੁਣ ਐਮਪੀ ਬਣ ਗਏ ਨੇ ਤਾਂ ਬਾਹਰ ਆ ਜਾਣਗੇ। ਹਾਲਾਂਕਿ ਇਸ ਪ੍ਰੋਸੀਜਰ ਦੇ ਤਹਿਤ ਜਿਹੜਾ ਇਹ ਇੱਕ ਪੂਰਾ ਉਹਨਾਂ ਦੀ ਰਿਹਾਈ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ। ਹਾਲਾਂਕਿ ਕੋਰਟ ਦੀ, ਇੰਡੀਅਨ ਜੁਡੀਸ਼ਰੀ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਦੀ ਵੱਡੀ ਅਹਿਮ ਭੂਮਿਕਾ ਹੋਊਗੀ, ਕਿਉਂਕਿ ਜੇ ਸਹੁੰ ਚੁੱਕ ਸਮਾਗਮ ਦੀ ਗੱਲ ਕਰੀਏ ਤਾਂ ਉਹਦੀ ਇਨਵੀਟੇਸ਼ਨ ਵੀ ਹਾਈ ਕੋਰਟ ਵੱਲੋਂ ਪਹਿਲਾਂ ਪਾਰਲੀਮੈਂਟ ਚੋਂ ਜੇਲ੍ਹ ਡਿਬਰੂਗੜ੍ਹ ਭੇਜਿਆ ਜਾਊਗਾ, ਉਸ ਤੋਂ ਬਾਅਦ ਹਾਈ ਕੋਰਟ ਦੀ ਐਂਟਰੀ ਹੋਊਗੀ। ਇਸ ਦੇ ਵਿੱਚ ਕੋਰਟ ਦੇ ਥਰੂ ਜਿਹੜੀ ਪਰਮਿਸ਼ਨ ਆ ਸਹੁੰ ਚੁੱਕ ਸਮਾਗਮ ਦੀ, ਉਹ ਦਿੱਤੀ ਜਾਊਗੀ। ਤੇ ਇਸ ਦੇ ਵਿੱਚ ਵੀ ਵਿਵਾਦ ਛਿੜਿਆ ਰਿਹਾ ਵੀ Amritpal ਪਹਿਲਾਂ ਸੰਵਿਧਾਨ ਨੂੰ ਨਹੀਂ ਸੀ ਮੰਨਦਾ, ਉਹ ਕਹਿੰਦਾ ਸੀ ਮੈਂ ਕਨਸਟੀਟਿਊਸ਼ਨ ਨੂੰ ਨਹੀਂ ਮੰਨਦਾ, ਪਾਸਪੋਰਟ ਨੂੰ ਨਹੀਂ ਮੰਨਦਾ, ਪਾਸਪੋਰਟ ਇੱਕ ਟਰੈਵਲ ਡਾਕੂਮੈਂਟ ਹੈ। ਪਰ ਸਹੁੰ ਚੁੱਕਣ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਵੱਖਰੇ ਕਿਸਮ ਦੀ ਇੱਕ ਚਰਚਾ ਜਿਹੜੀ ਉਹ ਛਿੜੀ ਰਹੀ ਹੈ ਵੀ ਇੱਕ ਪਾਸੇ ਸੰਵਿਧਾਨ ਨੂੰ ਮੰਨਣਾ ਨਹੀਂ, ਹੁਣ ਦੂਜੇ ਪਾਸੇ ਉਹੀ ਪਾੜੇ ਚ ਆ ਕੇ, ਸੰਵਿਧਾਨ ਦੇ ਪਾੜੇ ਚ ਆ ਕੇ ਖੇਡਣਾ। ਚੋਣ ਜਿੱਤ ਲਈ ਹੈ, ਲੋਕਾਂ ਨੇ ਇੱਕ ਫਤਵਾ ਦੇ ਦਿੱਤਾ। ਹਾਲਾਂਕਿ ਇਹ ਵੀ ਗੱਲ ਆਖੀ ਗਈ ਕੁਝ ਸਿਆਸੀ ਮਾਹਰਾਂ ਨਾਲ ਜਦੋਂ ਵੀ ਗੱਲਬਾਤ ਕੀਤੀ ਹੈ ਤਾਂ ਉਹ ਕਹਿੰਦੇ ਵੀ ਭਾਈ ਇਹ ਇੱਕ ਵੀ ਵੱਖਵਾਦੀ ਸੋਚ ਨੂੰ ਲੋਕਾਂ ਨੇ ਫਤਵਾ ਨਹੀਂ ਦਿੱਤਾ, ਇਹ ਫਤਵਾ ਦਿੱਤਾ ਜ਼ਬਰ ਤੇ ਜ਼ੁਲਮ ਦੇ ਖਿਲਾਫ, ਵੀ ਜੋ ਮੌਕੇ ਦੀਆਂ ਮੌਜੂਦਾ ਸਰਕਾਰਾਂ ਵੱਲੋਂ ਇੱਕ ਜ਼ਬਰ ਤੇ ਜ਼ੁਲਮ ਦਾ ਜਿਹੜਾ ਰਸਤਾ ਅਖਤਿਆਰ ਕੀਤਾ ਗਿਆ, ਐਨ ਐਸ ਏ ਲਗਾਈ ਗਈ ਹੈ, ਤਾਂ ਉਹਦੇ ਖਿਲਾਫ ਜਿਹੜਾ ਖਡੂਰ ਸਾਹਿਬ ਦੇ ਲੋਕਾਂ ਨੇ ਇਹ ਫਤਵਾ ਦਿੱਤਾ। ਹਾਲਾਂਕਿ ਦੋ ਇੰਡੀਪੈਂਡੈਂਟ ਸੀਟਾਂ ਜਿੱਤਣ ਦੇ ਨਾਲ ਪੰਜਾਬ ਦੇ ਵਿੱਚ ਦੁਬਾਰਾ ਜਿਹੜੀਆਂ ਚਾਹੇ ਮੌਜੂਦਾ ਸਰਕਾਰ ਆ ਚਾਹੇ ਆਪੋਜੀਸ਼ਨ ਪਾਰਟੀਆਂ ਨੇ, ਉਹ ਚੌਕਸ ਹੋ ਗਈਆਂ ਨੇ, ਕਿਉਂਕਿ ਉਧਰੋਂ ਸਰਬਜੀਤ ਸਿੰਘ ਖਾਲਸਾ ਦੀ ਗੱਲ ਕਰੀਏ, ਇਧਰੋਂ Amritpal ਸਿੰਘ ਖਡੂਰ ਸਾਹਿਬ ਤੋਂ ਚੋਣ ਜਿੱਤੇ ਨੇ, ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਦੀ ਇੱਕ ਆਪਣੀ ਰੈਡੀਕਲ ਵੱਖਵਾਦੀ ਸੋਚ ਹੈ। ਤਾਂ ਇਸ ਨੂੰ ਲੈ ਕੇ ਇਹ ਵੀ ਗੱਲ ਪ੍ਰਚਾਰੀ ਜਾ ਰਹੀ ਹੈ, ਇਹ ਵੀ ਗੱਲ ਲੋਕਾਂ ਦੇ ਵਿੱਚ ਚਰਚਾਵਾਂ 'ਚ ਅਸੀਂ ਸੁਣੀ ਹੈ ਵੀ ਕਿਤੇ ਵੱਖਵਾਦੀ ਸੋਚ ਨੂੰ ਇੱਕ ਹਮਦਰਦੀ ਦੇ ਤਹਿਤ ਵੀ ਇੱਕ ਖਾਲਿਸਤਾਨੀ ਪੱਖੀ ਸੋਚ ਨੂੰ ਹਮਦਰਦੀ ਦੇ ਤਹਿਤ ਲੋਕਾਂ ਦੇ ਵਿੱਚ ਜਿਹੜੀ ਇੱਕ ਹਮਦਰਦੀ ਉਹ ਦੁਬਾਰਾ ਤਾਂ ਨਹੀਂ ਪਨਪ ਰਹੀ। ਸੋ ਇਹ ਇੱਕ ਸਰਕਾਰਾਂ ਦੇ ਲਈ ਵੱਡਾ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। ਤੇ ਸਾਡੇ ਸਿਆਸੀ ਮਾਹਰ ਜੇ ਐਸ ਲਾਡੀ ਜੀ ਉਹਨਾਂ ਨਾਲ ਕਨੈਕਟ ਕਰਾਂਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇਸ ਪੂਰੇ ਮਾਮਲੇ ਦੇ ਬਾਬਤ, ਉਹ ਆਪਾਂ ਨੂੰ ਆਪਣੀ ਕੀ ਰਾਏ ਦਿੰਦੇ ਨੇ ਜ਼ਰੂਰ ਉਹਨਾਂ ਨਾਲ ਜਾਣਾਂਗੇ। ਸਾਡੇ ਨਾਲ ਜੁੜ ਚੁੱਕੇ ਨੇ। ਲਾਡੀ ਜੀ, ਆਵਾਜ਼ ਆ ਰਹੀ ਹੈ?
ਜੀ ਬਿਲਕੁਲ ਆ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ੍ਰੀ ਅਕਾਲ। ਕਹਿੰਦੇ ਜੀ Amritpal Singh ਉਹਨਾਂ ਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ ਸਹੁੰ ਚੁੱਕ ਸਮਾਗਮ ਦੀਆਂ। ਇਹਨਾਂ ਦੇ ਮਾਤਾ ਜੀ ਜਾ ਕੇ ਉੱਥੇ ਮਠਿਆਈ ਵੀ ਛਕਾਏ ਨੇ, ਲੱਡੂ ਵੀ ਵੰਡੇ ਆਏ ਨੇ, ਪਰ ਹੁਣ America ਦੀ ਵੀ ਐਂਟਰੀ ਹੋ ਗਈ ਹੈ ਰਿਹਾਈ ਨੂੰ ਲੈ ਕੇ। ਲੱਗਦਾ ਵੀ Amritpal ਦੁਬਾਰਾ ਪੰਜਾਬ ਦੀਆਂ ਗਲੀਆਂ 'ਚ ਦੇਖਣ ਨੂੰ ਮਿਲਣਗੇ?
ਦੇਖੋ ਚਰਨ ਜੀ, ਇੱਕ ਗੱਲ ਬਿਲਕੁਲ ਕਲੀਅਰ ਹੋ ਚੁੱਕੀ ਹੈ ਕਿ ਪਹਿਲਾਂ ਇਹ ਗੱਲ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਗੱਲ ਇਹ ਫੈਲਾਈ ਗਈ ਸੀ ਕਿ Amritpal Singh ਤੋਂ ਪੰਜਾਬ ਨੂੰ ਖਤਰਾ ਹੈ ਜਾਂ ਸਰਕਾਰ ਨੂੰ ਖਤਰਾ ਆ।
ਜੀ ਜੀ
ਇਹ ਗੱਲ ਬਿਲਕੁਲ ਕਲੀਅਰ ਹੋ ਗਈ ਹੈ ਕਿ ਸਰਕਾਰ ਤੋਂ ਖਤਰਾ ਆ, Amritpal ਤੋਂ ਖਤਰਾ ਨਹੀਂ, ਸਰਕਾਰ ਤੋਂ ਖਤਰਾ ਆ।
ਓਕੇ ਜੀ।
ਜਦੋਂ ਕੋਈ ਕਿਸੇ ਕੈਂਡੀਡੇਟ ਤੇ ਕੋਈ ਐਫ ਆਈ ਆਰ ਲੌਜ ਨਹੀਂ ਹੈਗੀ ਜਾਂ ਉੱਤੇ ਕੋਈ ਚਾਰਜਸ ਨਹੀਂ ਲੱਗੇ ਜਾਂ ਉਹ ਤੇ ਕੋਈ ਕੋਰਟ ਕੇਸ ਚੱਲ ਨਹੀਂ ਰਿਹਾ, ਕਿਸੇ ਵੀ ਤਰ੍ਹਾਂ ਦਾ ਉਹਦੇ ਤੇ ਕੋਈ ਟ੍ਰਾਇਲ ਨਹੀਂ ਚੱਲ ਰਿਹਾ ਹੈਗਾ, ਉਸ ਨੂੰ ਜੇਲ੍ਹ ਦੇ ਵਿੱਚ ਰੱਖਣਾ ਜਾਂ ਉੱਤੇ ਐਨ ਐਸ ਏ ਲਾਉਣਾ, ਜੇ ਉਹਦੇ ਤੇ ਕੋਈ ਚਾਰਜਸ ਹੈਗਾ ਤਾਂ ਉਹ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ।
ਜੀ,
ਮੈਂ ਨਹੀਂ ਕਹਿੰਦਾ ਹੈਗਾ ਵੀ Amritpal Singh ਸਹੀ ਹੈ। ਜੇ ਉਹ ਗਲਤ ਆ ਜਾਂ ਕਿਸੇ ਕੋਈ ਕਿਸੇ ਵੀ ਕੇਸ ਦੇ ਵਿੱਚ ਦੋਸ਼ੀ ਹੈ ਜਾਂ ਦੋਸ਼ੀ ਪਾਇਆ ਗਿਆ ਤਾਂ ਬਿਲਕੁਲ ਸਜ਼ਾ ਦੇਣੀ ਚਾਹੀਦੀ।
ਜੀ ਜੀ।
ਜੇ ਦੋਸ਼ੀ ਨਹੀਂ ਹੈਗਾ ਤਾਂ ਉਹਨਾਂ ਨੂੰ ਉਹਨਾਂ ਤੇ ਐਨ ਐਸ ਏ ਲਾ ਕੇ ਪੰਜਾਬ ਤੋਂ ਬਾਹਰ ਰੱਖਣਾ, ਇਹ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਉਹਨਾਂ ਨੇ ਗੁੱਸਾ ਬਿਲਕੁਲ ਜ਼ਾਹਰ ਕੀਤਾ ਆ ਕਿ ਅਮਰਤ
ਨਹੀਂ, ਵਿਰੋਧੀਆਂ ਵੱਲੋਂ ਤਾਂ ਇਹ ਗੱਲ ਪ੍ਰਚਾਰੀ ਜਾ ਰਹੀ ਹੈ ਵੀ ਉਹ ਕਹਿੰਦੇ ਭਾਈ ਚੋਣ ਤਾਂ ਤੁਸੀਂ ਜਿਤਾਤਾ, ਉਧਰੋਂ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਤਾ, ਇਧਰੋਂ Amritpal ਨੂੰ ਜਿਤਾਤਾ, ਵੀ ਪੰਜਾਬ ਦੇ ਵਿੱਚ ਧਰੁਵੀਕਰਨ ਦੀ ਜਿਹੜੀ ਰਾਜਨੀਤੀ ਹੈ, ਪੋਲਰਾਈਜੇਸ਼ਨ ਦੀ, ਵੀ ਪੰਜਾਬ ਨੂੰ ਲਿਆ ਕੇ ਇੱਕ ਐਜ ਤੇ ਖੜਾ ਕਰਨਾ, ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਸਿਰ ਤੇ ਨੇ, ਉਸ ਤੋਂ ਬਾਅਦ ਹੁਣ ਜਿਮਨੀ ਚੋਣਾਂ ਵੀ ਸਿਰ ਤੇ ਨੇ, ਤਾਂ ਇਹ ਗੱਲ ਪ੍ਰਚਾਰੀ ਜਾ ਰਹੀ ਹੈ। ਜਾਂ ਜੇ ਵਿਰੋਧੀਆਂ ਦੀ ਗੱਲ ਕਰੀਏ, ਉਹ ਕਹਿੰਦੇ ਭਾਈ ਪੰਜਾਬ ਦਾ ਤਾਂ ਮਾਹੌਲ ਖਰਾਬ ਹੋ ਸਕਦਾ।
ਨਹੀਂ, ਪੰਜਾਬ ਦਾ ਮਾਹੌਲ, ਮੇਰੀ ਗੱਲ ਸੁਣੋ, ਜੇ ਪੰਜਾਬ ਦਾ ਮਾਹੌਲ, ਮੈਂ ਇਹ ਗੱਲ ਕਹਿ ਰਿਹਾ ਅੱਜ ਪੂਰਾ ਆਵਾਮ ਸੁਣ ਰਿਹਾ, ਪੰਜਾਬ ਦਾ ਮਾਹੌਲ ਪਹਿਲਾਂ ਖਰਾਬ ਸੀ ਜਾਂ ਹੁਣ ਹੋ ਸਕਦਾ ਖਰਾਬ? ਜੇ ਕੋਈ ਜਿੱਤ ਗਿਆ ਵਿਅਕਤੀ, ਜਿੱਤ ਗਿਆ, ਆਮ ਵਿਅਕਤੀ ਨੂੰ, ਆਮ ਨਾਰਮਲ ਵਿਅਕਤੀ ਸੀ, ਨਾਰਮਲ ਵਿਅਕਤੀ ਬੇਸ਼ੱਕ ਉਹ ਜੇਲ੍ਹ 'ਚ ਬੰਦ ਸੀ, ਕਿਸੇ ਨੇ ਉਹਦੇ ਹੱਕ ਦੇ ਵਿੱਚ Amritpal ਸਿੰਘ ਨੇ ਆਪ ਪ੍ਰਚਾਰ ਨਹੀਂ ਕੀਤਾ, ਬੇਸ਼ੱਕ ਉਹਦੇ ਪਰਿਵਾਰ ਨੇ ਜਾਂ ਉਹਦੇ ਯਾਰਾਂ ਦੋਸਤਾਂ ਜਾਂ ਸੱਜਣਾ ਨੇ ਸੱਜਣਾ ਦੋਸਤਾਂ ਨੇ ਪ੍ਰਚਾਰ ਕੀਤਾ, Amritpal ਸਿੰਘ ਜਿੱਤ ਗਿਆ।
ਜੀ।
ਜੇ ਉਹਦੇ ਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਕੇਸ ਸੀ ਤਾਂ ਉਹਨੂੰ ਕਾਨੂੰਨੀ ਕਾਰਵਾਈ ਮੁਤਾਬਕ ਉਹਨੂੰ ਸਜ਼ਾ ਦੇਣੀ ਚਾਹੀਦੀ। ਨਹੀਂ ਕਾਨੂੰਨੀ ਕੋਈ ਕੇਸ ਹੈਗਾ ਤਾਂ ਉਹਨੂੰ ਉਹ ਰਿਹਾ ਕਰਨਾ ਚਾਹੀਦਾ ਆ, ਰਿਹਾ ਕਰਨਾ ਚਾਹੀਦਾ ਬਤੌਰ ਉਹ ਵੀ ਆਪਣੇ ਸਰਕਲ ਦੇ ਆਪਣੇ ਹੱਲ।
ਨਹੀਂ, ਹੁਣ America ਦੀ ਐਂਟਰੀ ਨੂੰ ਕਿਵੇਂ ਦੇਖਦੇ ਹੋ? ਉਪ ਰਾਸ਼ਟਰਪਤੀ ਨੂੰ ਐਡਵੋਕੇਟ ਜਸਪ੍ਰੀਤ ਸਿੰਘ ਹੁਣੀ ਮਿਲੇ ਨੇ, ਵੀਹ ਤੋਂ ਵੱਧ ਲੀਡਰਾਂ ਨੂੰ America ਤੋਂ ਮਿਲ ਚੁੱਕੇ ਨੇ, ਸੌ ਤੋਂ ਵੱਧ ਲੀਡਰ ਨੇ ਜਿਹੜੇ ਉਹਨਾਂ ਨੇ ਇੱਕ ਟੀਚਾ ਰੱਖਿਆ ਹੋਇਆ, ਉਹ ਕਹਿੰਦੇ ਮੈਂ ਸਾਰੇ ਲੀਡਰਾਂ ਨੂੰ ਮਿਲਣਾ, ਮੰਤਰੀਆਂ ਨੂੰ ਮਿਲਣਾ, ਸਾਂਸਦਾਂ ਨੂੰ ਮਿਲਣਾ ਤੇ ਇਸ ਪੂਰੇ ਮਾਮਲੇ ਦੀ ਸੰਜੀਦਗੀ ਨੂੰ ਦੱਸਣਾ, ਪੂਰੀ ਵਿਸਥਾਰਪੂਰਵਕ ਜਾਣਕਾਰੀ ਦੇਣੀ ਹੈ। ਇੱਕ ਮੀਟਿੰਗ ਕਮਲਾ ਹੈਰਿਸ ਉਹਨਾਂ ਦੇ ਨਾਲ, ਉਪ ਰਾਸ਼ਟਰਪਤੀ ਦੇ ਨਾਲ ਹੋ ਚੁੱਕੀ ਹੈ, ਦੂਜੀ ਮੀਟਿੰਗ ਵੀ ਉਹਨਾਂ ਦੀ ਜਿਹੜੀ ਹੈ ਉਹ ਤੈਅ ਕੀਤੀ ਹੋਈ ਹੈ। ਸੋ ਲੱਗਦਾ ਤੁਹਾਨੂੰ ਵੀ ਇਸ ਮਾਮਲੇ ਦੇ ਵਿੱਚ ਜੇ America ਆਪਣੀ ਸੰਜੀਦਗੀ ਦਿਖਾਉਂਦਾ ਤਾਂ Amritpal ਦੀ ਰਿਹਾਈ ਹੈ ਜਿਹੜੀ ਉਹ ਬਹੁਤ ਜਲਦ ਹੋ ਸਕਦੀ ਹੈ?
ਦੇਖੋ, Amritpal Singh ਦੀ ਰਿਹਾਈ ਹੋਣੀ ਚਾਹੀਦੀ, ਮੈਂ ਖੁਦ ਇਹ ਗੱਲ ਕਹਿ ਰਿਹਾ, ਪਰ Amritpal Singh ਦੀ ਰਿਹਾਈ ਹੋ ਸਕਦੀ ਜੇ America ਨੇ ਵਿੱਚ ਇੰਟਰਫੇਸ ਇੰਟਰਫੇਰਸ ਕਰ ਲਈ ਹੈ।
ਜੀ
ਹਾਂਜੀ, ਮੈਂ ਫਿਰ ਵੀ ਇਹ ਗੱਲ ਕਹਿ ਰਿਹਾ, ਜਦੋਂ ਦੇਸ਼ ਦੇ ਵਿੱਚ ਇਹ ਦੇਸ਼ ਦੀ ਜਿਹੜੀ ਸਰਕਾਰ ਇਹ ਗੱਲ ਕਹਿ ਰਹੀ ਹੈ ਜੀ ਅਸੀਂ ਜੀ ਡੈਮੋਕ੍ਰੇਸੀ ਹੈ ਸਾਡੀ ਕੰਟਰੀ ਦੇ ਵਿੱਚ, ਇਹ ਬਿਲਕੁਲ ਕਲੀਅਰ ਹੋ ਚੁੱਕਿਆ ਕਿ ਡੈਮੋਕ੍ਰੇਸੀ ਹੈ ਜਾਂ ਡਿਕਟੇਟਰਸ਼ਿਪ ਆ।
ਜੀ ਜੀ ਜੀ
ਜਿਸ ਪੰਜਾਬ ਸਰਕਾਰ ਨੇ ਵੀ ਇਹ ਗੱਲ ਕਲੀਅਰ ਬਿਲਕੁਲ ਕਰ ਦਿੱਤੀ ਹੈ, ਜੇ ਉਹਨਾਂ ਤੋਂ ਕੋਈ ਖਤਰਾ ਸੀ ਪੰਜਾਬ ਸਰਕਾਰ ਨੂੰ ਜਾਂ ਜੇ ਉਹਨਾਂ ਨੇ ਕੋਈ ਗਲਤ ਕੀਤਾ ਸੀ, ਬਕਾਇਦਾ ਤੌਰ ਤੇ ਐਫ ਆਈ ਆਰ ਲੌਜ ਕਰਕੇ ਉਹਦਾ ਬਕਾਇਦਾ ਤੌਰ ਤੇ ਕੇਸ ਚੱਲਦਾ, ਤਾਂ ਜਾਂ ਉੱਤੇ ਉਹਨਾਂ ਨੂੰ ਐਨ ਐਸ ਏ ਲਾ ਕੇ ਪੰਜਾਬ ਤੋਂ ਬਾਹਰ ਕਿਉਂ ਰੱਖਿਆ ਗਿਆ? ਜਾਂ ਇਹ ਗੱਲ ਕਹਿੰਦੇ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਰਿਹਾ, ਪੰਜਾਬ ਦੇ ਵਿੱਚ ਮਾਹੌਲ Amritpal ਸਿੰਘ ਕਰਕੇ ਖਰਾਬ ਹੋ ਰਿਹਾ।
ਜੀ ਕਿਉਂਕਿ ਹਰ ਇੱਕ ਵਾਰ ਉਹ ਅਜਨਾਲਾ ਥਾਣਾ ਦਾ ਇਨਸੀਡੈਂਟ ਹੈ ਜਿਹੜਾ ਉਹਦਾ ਜ਼ਿਕਰ ਕਰਦੇ ਨੇ, ਕਹਿੰਦੇ ਜੋ ਹਿੰਸਾ ਹੋਈ ਅਜਨਾਲਾ ਥਾਣਾ ਦੇ ਵਿੱਚ, ਗੁਰੂ ਮਹਾਰਾਜ ਦਾ ਸਰੂਪ ਹੈ ਜਿਹੜਾ ਉਹ ਨਾਲ ਲੈ ਕੇ ਗਏ, ਅੱਗੇ ਲੈ ਕੇ ਗਏ। ਹਾਲਾਂਕਿ ਚਲੋ ਇੱਕ ਵੱਖਰਾ ਵਿਸ਼ਾ ਹੈ, ਉਹਦੇ ਤੇ ਆਪਾਂ ਵਿਸਥਾਰ ਨਾਲ ਗੱਲ ਨਹੀਂ ਕਰਾਂਗੇ, ਪਰ ਥੋੜ੍ਹਾ ਜਿਹਾ ਜ਼ਿਕਰ ਕਰਨਾ ਜ਼ਰੂਰੀ ਬਣਦਾ। ਉਹ ਕਹਿੰਦੇ ਗੁਰੂ ਮਹਾਰਾਜ ਦੇ ਸਰੂਪ ਨਾਲ ਲੈ ਗਏ। ਉਸ ਤੋਂ ਬਾਅਦ ਜੋ ਪੁਲਿਸ ਨਾਲ ਝੜਪ ਹੋਈ, ਪੁਲਿਸ ਦੇ ਜਿਹੜੇ ਫੱਟੜ ਕੀਤੇ ਗਏ ਉੱਥੇ ਬਹੁਤ ਵੱਡੇ ਤਰੀਕੇ ਦੇ ਨਾਲ ਹਿੰਸਾ ਜਿਹੜੀ ਅਜਨਾਲਾ ਥਾਣਾ ਦੀ ਉਹ ਦਿਖਾਈ ਗਈ। ਉਹ ਕਹਿੰਦੇ ਵੀ ਭਾਈ ਉਹ ਇਨਸੀਡੈਂਟ ਦੇਖਣ ਤੋਂ ਬਾਅਦ ਹੀ ਸਰਕਾਰਾਂ ਨੂੰ ਇਹ ਚੀਜ਼ ਲੱਗੀ ਵੀ ਇਹ ਤਾਂ ਬਹੁਤ ਵੱਡਾ ਖਤਰਾ ਖੜਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਲਈ।
ਸਰਕਾਰ ਨੂੰ ਹੁਣ ਵੀ ਬਿਲਕੁਲ ਕਲੀਅਰ ਹੋ ਚੁੱਕਿਆ ਹੈ ਕਿ ਉਸ ਸੀਟ ਦੇ ਉੱਤੋਂ ਬਹੁਤ ਉਮੀਦਵਾਰ ਹੋਰ ਵੀ ਉਹਨਾਂ ਵੱਖੋ ਵੱਖਰੀਆਂ ਪਾਰਟੀਆਂ ਵੱਲੋਂ ਉਤਾਰੇ ਗਏ। ਕਿ ਸਰਕਾਰ ਨੂੰ ਹੁਣ ਨਹੀਂ ਖਤਰਾ ਹੈਗਾ?
ਜੀ
ਕਿ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਕਿ ਇੱਕ ਬੰਦਾ ਜਿਹੜਾ ਜੇਲ੍ਹ ਦੇ ਬੰਦੇ ਆਵਾਮ ਨੇ, ਲੋਕਾਂ ਨੇ ਉਹਨਾਂ ਨੂੰ ਜਿਤਾਤਾ ਹੈ, ਬਾਕੀ ਜਿਹੜੇ ਕਿ ਵੱਡੇ ਵੱਡੇ ਆਪਣੇ ਆਪ ਨੂੰ ਇਹ ਗੱਲ ਕਹਿ ਰਹੇ ਸੀ ਖੱਬੀ ਖਾਨ ਦਿੱਗਜ ਚਿਹਰੇ ਸੀ ਜਿਹੜੇ ਕਿ ਉਹ ਬਿਲਕੁਲ ਇੱਕ ਸਾਈਡ ਤੇ ਕਰ ਦਿੱਤੇ ਆ ਆਮ ਲੋਕਾਂ ਨੇ, ਪਬਲਿਕ ਨੇ।
ਜੀ
ਮੈਂ ਇਹ ਗੱਲ ਕਹਿ ਰਿਹਾ, ਜੇ ਕਿਤੇ ਕਿਤੇ ਧੱਕਾ ਹੋ ਰਿਹਾ ਆ ਵਾਕਈ ਉਹ ਇਹ ਲੋਕਾਂ ਨੂੰ ਲੱਗ ਰਿਹਾ, ਲੋਕਾਂ ਦੀ ਆਵਾਜ਼ ਜਿਹੜੀ ਹੈ ਕਿ ਹੋ ਸਕਦਾ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਹੈਗੀ, ਪਰ ਆਵਾਮ ਦੀ ਜਿਹੜੀ ਆਵਾਜ਼ ਹੈ ਉਹ ਬਿਲਕੁਲ ਸੱਚ ਹੁੰਦੀ ਹੈ। ਆਵਾਮ ਦੀ ਆਵਾਜ਼ ਜਿਹੜੀ ਉਹ ਕੀ ਕਹਿ ਰਹੀ ਹੈ ਉਹ ਸੁਣ ਲੈਣੀ ਚਾਹੀਦੀ ਸਰਕਾਰ ਨੂੰ। ਜੇ ਸਰਕਾਰ ਇਸ ਵਕਤ Amritpal ਸਿੰਘ ਨੂੰ ਰਿਹਾ ਕਰਦੀ ਹੈ, ਕੀ ਪੰਜਾਬ ਦੇ ਵਿੱਚ ਫਿਰ ਮਾਹੌਲ ਖਰਾਬ ਹੋਵੇਗਾ? ਜੇ ਹੁਣ ਪੰਜਾਬ 'ਚ ਮਾਹੌਲ ਖਰਾਬ ਹੈ, ਜੇ ਪੰਜਾਬ ਦਾ ਵਾਕਈ
ਇੱਕ ਗੱਲ ਇੱਕ ਗੱਲ ਇੱਕ ਸਵਾਲ ਲਾਡੀ ਜੀ ਇਹ ਵੀ ਖੜਾ ਹੁੰਦਾ ਵੀ ਕੀ Amritpal ਜਿਵੇਂ ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਚੋਣ ਜਿਤਾਇਆ ਵੱਡੇ ਮਾਰਜਨ ਦੇ ਨਾਲ, ਹਾਲਾਂਕਿ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਉਨੀਆਂ ਵੋਟਾਂ ਨਹੀਂ ਪਈਆਂ ਜਿੰਨਾ ਮਾਰਜਨ Amritpal ਦਾ, ਤੇ ਜੇ ਇੰਨੀਆਂ ਵੋਟਾਂ ਪਈਆਂ ਨੇ, ਲੋਕਾਂ ਨੇ ਆਪਣਾ ਫਤਵਾ ਦਿੱਤਾ, ਕੀ ਉਸ ਕਸੌਟੀ ਤੇ Amritpal ਖਰੇ ਉਤਰ ਸਕਣਗੇ? ਕਿਉਂਕਿ ਜੇ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਗੱਲ ਕਰੀਏ, ਜਦੋਂ ਉਹ ਜੇਲ੍ਹ ਚੋਂ ਚੋਣ ਜਿੱਤਦੇ ਨੇ, ਉਹਨਾਂ ਨੂੰ ਲੋਕਾਂ ਨੇ ਬੜੀ ਜਿਹੜਾ ਰਿਕਾਰਡ ਆ ਉਹ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਨਾਮ ਤੇ ਅੱਜ ਵੀ ਦਰਜ ਆ, ਉਹ ਰਿਕਾਰਡ ਕੋਈ ਤੋੜ ਨਹੀਂ ਸਕਿਆ। ਚਾਰ ਲੱਖ ਤੇਈ ਹਜ਼ਾਰ ਸਮਥਿੰਗ ਕੁਝ ਵੋਟਾਂ ਪਈਆਂ, ਪਰ ਜਿੰਨਾ ਲੋਕਾਂ ਨੇ ਉਹਨਾਂ ਨੂੰ ਉਦੋਂ ਫਤਵਾ ਦਿੱਤਾ, ਤਾਂ ਅੱਜ ਜੇ ਸ਼੍ਰੋਮਣੀ ਅਕਾਲੀ ਦਲ ਮਾਨ ਦੀ ਗੱਲ ਕਰੀਏ ਤਾਂ ਉਹ ਬਿਲਕੁਲ ਦਰਕਨਾਰ ਹੋ ਚੁੱਕੀ ਹੈ, ਹਾਸ਼ੀਏ ਤੇ ਆ ਚੁੱਕੀ ਹੈ, ਇੱਕ ਫਾਰਮੈਲਿਟੀ, ਇੱਕ ਖਾਨਾ ਪੂਰਤੀ ਕਰਦੇ ਨੇ ਉਹ ਚੋਣਾਂ ਦੇ ਵਿੱਚ। ਕੋਈ ਉਮੀਦਵਾਰ ਜਿਹੜਾ ਉਹਨਾਂ ਦਾ ਜਿੱਤਦਾ ਨਹੀਂ ਹੈਗਾ। ਇੱਕ ਵਾਰ ਸਿਮਰਨਜੀਤ ਸਿੰਘ ਮਾਨ ਸਾਂਸਦ ਬਣੇ ਨੇ, ਹੁਣ ਫੇਰ ਹਾਰ ਗਏ ਨੇ। ਕਿਤੇ ਨਾ ਕਿਤੇ ਇਹ ਚੀਜ਼ ਤਾਂ ਨਹੀਂ ਹੋਊਗੀ ਵੀ Amritpal ਜੇਲ੍ਹ ਤੋਂ ਬਾਹਰ ਆਉਂਦੇ ਨੇ, ਕੀ ਲੋਕਾਂ ਦੀਆਂ ਉਹ ਕਸੌਟੀ ਤੇ ਉਹ ਗੱਲਬਾਤ ਤੇ ਖਰੇ ਉਤਰਨਗੇ, ਜਾਂ ਉਹੀ ਰਵੱਈਆ ਜੋ ਉਹਨਾਂ ਦਾ ਪਹਿਲਾਂ ਰਿਹਾ ਉਹ ਬਾਹਰ ਆਉਣ ਤੇ ਬਾਅਦ ਵੀ ਇਖਤਿਆਰ ਰਹੂਗਾ ਉਹੀ? ਇਹ ਵੀ ਵੱਡਾ ਸਵਾਲ ਹੈ।
ਦੇਖੋ ਇਹ 'ਚ Amritpal, ਦੇਖੋ ਚਰਨ ਜੀ, ਇਹਦੇ 'ਚ ਦੋ ਗੱਲਾਂ ਨੇ। ਆਪਾਂ ਇਕੱਲੇ Amritpal ਸਿੰਘ ਤਾਂ ਲਓ, ਪੰਜਾਬ ਦੇ ਵਿੱਚ ਬਹੁਤ ਪਾਰਟੀਆਂ ਇੱਦਾਂ ਦੀਆਂ ਨੇ ਜਾਂ ਬਹੁਤ ਉਮੀਦਵਾਰ ਇੱਦਾਂ ਦੇ ਨੇ ਜਿਨ੍ਹਾਂ ਉਮੀਦਵਾਰਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਵੋਟਾਂ ਦੇ ਵਿੱਚ ਆਪਣੀ ਜਿੱਤ ਪ੍ਰਾਪਤ ਕੀਤੀ। ਉਸ ਤੋਂ ਬਾਅਦ ਦੇ ਵਿੱਚ ਸ਼ਾਇਦ ਉਹ ਆਪਣੇ ਸਰਕਲ ਦੇ ਵਿੱਚ ਆਉਂਦੇ ਨੇ, ਨਹੀਂ ਆਉਂਦੇ, ਜਾਂ ਕੰਮ ਕਰਦੇ ਨੇ ਜਾਂ ਨਹੀਂ ਕਰਦੇ, ਜਾਂ ਆਵਾਮ ਅਗਲੇ ਪੰਜਾਂ ਸਾਲਾਂ ਬਾਅਦ ਉਹਨਾਂ ਦੇ ਨਾਲ ਤੁਰਦਾ ਨਹੀਂ ਤੁਰਦਾ, ਬਾਅਦ ਦੀਆਂ ਗੱਲਾਂ ਨੇ।
ਜੀ
ਵੇਖੋ ਇਹਦੀ ਇੱਕੋ ਗੱਲ ਆ ਕਿ ਇਸ ਵਕਤ ਜਿਹੜਾ ਵੱਡੇ ਮਾਰਜਨ ਦੇ ਨਾਲ ਉਹਨਾਂ ਨੂੰ ਜਿਤਾਇਆ ਗਿਆ ਜਾਂ ਉਹਨਾਂ ਦੀ ਜਿੱਤ ਆ, ਉਹਦੇ ਤੇ ਸਰਕਾਰ ਕੀ ਸਪਸ਼ਟੀਕਰਨ ਸਰਕਾਰ ਦਾ, ਸਰਕਾਰ ਨੂੰ ਬਿਲਕੁਲ ਕਲੀਅਰ ਕਰ ਦੇਣਾ ਚਾਹੀਦਾ ਜੀ Amritpal ਸਿੰਘ ਨੂੰ ਰਿਹਾ ਕਰ ਰਹੇ ਨੇ ਨਹੀਂ ਕਰ ਰਹੇ। ਜਿਹੜਾ ਹੋਣੇ ਆ ਬਾਅਦ ਦੀਆਂ ਗੱਲਾਂ ਕਿ Amritpal ਸਿੰਘ ਨਾਲ ਜਦੋਂ ਜੇਲ੍ਹ ਚੋਂ ਬਾਹਰ ਆਉਣਗੇ ਉਦੋਂ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ। ਜੇ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਹੁੰਦਾ ਤਾਂ ਲੋਕ Amritpal Singh ਨੂੰ ਇੰਨੀਆਂ ਵੋਟਾਂ ਕਿਉਂ ਪਾਉਂਦੇ?
ਜੀ।
ਕਿਉਂ ਜੇ ਕਿਉਂਕਿ ਇਸ ਇੱਥੇ ਤੁਸੀਂ ਇਹ ਗੱਲ ਕਲੀਅਰ ਮੈਂ ਕਰ ਦਿੰਦਾ, ਲੋਕ ਸਹੀ ਨੇ ਜਾਂ ਸਰਕਾਰ ਸਹੀ ਹੈ?
ਜੀ
ਜੇਕਰ Amritpal Singh ਵਾਕਈ ਹੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਗਲਤ ਦਿਸ਼ਾ ਦੇ ਰਿਹਾ ਸੀ, ਤਾਂ ਪੰਜਾਬ ਦੀ ਜਵਾਨੀ ਨੇ, ਪੰਜਾਬ ਦੇ ਮਾਤਾਵਾਂ, ਬਜ਼ੁਰਗਾਂ, ਭੈਣਾਂ, ਭਰਾਵਾਂ ਨੇ ਉਹ ਇੰਨੀ ਮਾਰਜਨ ਦੇ ਨਾਲ ਨਾ ਜਿਤਾਉਂਦੇ, ਹੋ ਸਕਦਾ ਵੋਟ ਵੀ ਨਾ ਪਾਉਂਦੇ। ਤੁਸੀਂ ਗਲਤ ਬੰਦਾ, ਭਾਵੇਂ ਇੱਕ ਪਿੰਡ ਦੇ ਵਿੱਚ ਪੰਚਾਇਤ ਮੈਂਬਰ ਵੀ ਕੋਈ ਗਲਤ ਹੋਵੇ, ਕੋਈ ਗਲਤ ਕੰਮ ਕਰ ਰਿਹਾ ਹੋਵੇ, ਉਹ ਪੰਚਾਇਤ ਮੈਂਬਰ ਦੀ ਚੋਣ ਨਹੀਂ ਜਿੱਤਦਾ ਹੁੰਦਾ ਜੀ।
ਜੀ ਜੀ
ਜੇ ਕੋਈ ਬੰਦਾ ਗਲਤ ਹੈ ਨਾ, ਉਹ ਪੰਚਾਇਤ ਮੈਂਬਰ ਦੀ ਚੋਣ ਨਹੀਂ ਜਿੱਤਦਾ, ਪਾਰਲੀਮੈਂਟ ਦੀ ਚੋਣ ਆਜ਼ਾਦ ਉਮੀਦਵਾਰ, ਉਹ ਵੀ ਜੇਲ੍ਹ ਦੇ ਵਿੱਚ ਬੰਦ ਆ।
ਜੀ।
ਚੋਣ ਇਕੱਲਾ ਇਹ ਨਹੀਂ ਹੁੰਦਾ, ਬਾਕੀ ਉਮੀਦਵਾਰ ਸਿਰਫ ਚੋਣ ਲੜੇ, ਇੱਕ ਚੋਣ ਲੜਨਾ ਹੁੰਦਾ ਤੇ ਇੱਕ ਚੋਣ ਜਿੱਤਣਾ ਹੁੰਦਾ। Amritpal Singh ਅੰਦਰ ਰਹਿ ਕੇ ਵੀ ਚੋਣ ਜਿੱਤਿਆ। ਜੇਕਰ ਉਹ ਬਿਲਕੁਲ ਇਸ ਤਰ੍ਹਾਂ ਚੋਣ ਜਿੱਤੇ ਆ ਤੇ ਉਹ ਸਰਕਾਰ ਨੂੰ ਮਾੜਾ ਜਿਹਾ ਗੌਰ ਕਰਨੀ ਚਾਹੀਦੀ, ਬਿਲਕੁਲ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਬਣਦਾ ਵੀ ਇਹਦੇ 'ਚ ਕੋਈ ਚ ਕੋਈ ਉਹ ਦੋ ਰਾਏ ਵਾਲੀ ਗੱਲ ਹੀ ਹੈ ਨਹੀਂ ਜੀ।
ਜੀ।
ਕੋਈ Amritpal Singh ਤੇ ਇੱਕ ਜ਼ਿੰਮੇਵਾਰੀ ਹੈ ਇਸ ਵਕਤ, ਖਡੂਰ ਸਾਹਿਬ ਸੀਟ ਦੀ ਜ਼ਿੰਮੇਵਾਰੀ ਹੈ। ਜੇ ਜ਼ਿੰਮੇਵਾਰੀ ਹੋਣ ਦੇ ਨਾਤੇ ਤੇ ਫੇਰ ਵੀ ਕੋਈ ਉੱਦਾਂ ਦਾ ਕੋਈ ਪੰਜਾਬ ਦੇ ਵਿੱਚ ਕੋਈ ਗਲਤ ਕਰਨਗੇ ਫਿਰ ਹੋ ਸਕਦਾ ਹੈ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਕੋਈ ਨਾ ਗਲਤ ਕੀਤਾ ਹੈ ਮੇਰੇ ਖਿਆਲ ਦੇ ਵਿੱਚ, ਕਿਉਂਕਿ ਸਰਕਾਰਾਂ ਨੂੰ ਇਹ ਚੀਜ਼ਾਂ ਹੋ ਜਾਂਦੀਆਂ ਨੇ ਕਿ ਇਹ ਆਦਮੀ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਨਾ ਕੁਛ ਇੱਦਾਂ ਦਾ ਲੋਕ ਨਾਲ ਨਾ ਜੁੜ ਜਾਣ ਜਾਂ ਆਵਾਮ ਨਾਲ ਨਾ ਜੁੜ ਜੇ ਜਾਂ ਹਿੰਸਾ ਨਾ ਭਟਕ ਜੇ, ਕੁਛ ਇੱਦਾਂ ਨਾ ਹੋ ਜੇ। ਸਰਕਾਰਾਂ ਇਹ ਚੀਜ਼ਾਂ ਨੂੰ ਸੋਚ ਕੇ ਉਸ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰਾਂ ਇਹ ਪਾਸੇ ਨੂੰ ਕਰ ਦਿੰਦੀਆਂ।
ਕਿਉਂਕਿ ਪੰਜਾਬ ਨੇ ਪਹਿਲਾਂ ਵੱਡਾ, ਕਿਉਂਕਿ ਲਾਡੀ ਜੀ ਪੰਜਾਬ ਨੇ ਪਹਿਲਾਂ ਵੱਡਾ ਸੰਤਾਪ ਹੰਢਾਇਆ। ਜੇ ਆਪਾਂ ਪਹਿਲਾਂ ਦੀ ਜ਼ਿਕਰ ਕਰੀਏ, ਪਾਸਟ ਝਾਤੀ ਮਾਰੀਏ, ਤਾਂ ਪੰਜਾਬ ਦੇ ਵਿੱਚ ਹਾਲਾਤ ਬੜੇ ਨਾਜ਼ੁਕ ਰਹੇ ਨੇ, ਬੜੇ ਕਰੂਸ਼ਲ ਸੈਂਸਿਟਿਵ ਸਟੇਜ ਦੇ ਵਿੱਚੋਂ ਜਿਹੜਾ ਪੰਜਾਬ ਹੈ ਉਹ ਨਿਕਲਿਆ ਤੇ ਪੰਜਾਬ ਨੇ ਬੜਾ ਦਰਦ ਹੰਢਾਇਆ। ਜੇ ਆਪਾਂ ਚਾਹੇ ਆਜ਼ਾਦੀ ਤੋਂ ਬਾਅਦ ਦੀ ਗੱਲ ਕਰ ਲਈਏ, ਵੰਡ ਦੀ ਗੱਲ ਕਰ ਲਈਏ, ਪੰਜਾਬੀ ਸੂਬੇ ਮੋਰਚੇ ਦੀ ਗੱਲ ਕਰ ਲਈਏ, ਧਰਮਯੁੱਧ ਮੋਰਚੇ ਦੀ ਗੱਲ ਕਰ ਲਈਏ, ਤਾਂ ਪੰਜਾਬ ਦੇ ਵਿੱਚ ਹਮੇਸ਼ਾ ਲੋਕ ਚਲੋ ਸੰਘਰਸ਼ੀ ਰਹੇ ਨੇ, ਪਰ ਪੰਜਾਬ ਨੇ ਸੰਤਾਪ ਵੀ ਬਹੁਤ ਹੰਢਾਇਆ।
ਨਹੀਂ, ਇਹਦੇ 'ਚ ਕੋਈ ਦੋ ਰਿਆਂ ਵਾਲੀ ਗੱਲ ਨਹੀਂ ਹੈਗੀ, ਪੰਜਾਬ ਨੇ ਸੰਤਾਪ ਨਹੀਂ ਹੰਢਾਇਆ ਹੈਗਾ।
ਜੀ
ਬਹੁਤ ਸਮੇਂ ਇੱਦਾਂ ਦੇ ਆਏ ਪੰਜਾਬ ਦੇ ਉੱਤੇ, ਪੰਜਾਬ ਦੀ ਨੌਜਵਾਨੀ ਦਾ ਕਿੰਨਾ ਘਾਣ ਹੋਇਆ, ਜਾਂ ਪੰਜਾਬ ਦੇ ਵਿੱਚੋਂ ਨੌਜਵਾਨ ਚੁਣ ਚੁਣ ਕੇ ਉਸ ਸਮਿਆਂ ਦੇ ਵਿੱਚੋਂ ਮਾਰੇ ਗਏ, ਜਾਂ ਚੁਰਾਸੀ ਦੀ ਮੈਂ ਗੱਲ ਕਰ ਰਹਾ ਜਾਂ ਕਿਸੇ ਵੀ ਮੋਰਚਿਆਂ ਦੀ ਗੱਲ ਕਰ ਰਹਾ, ਹਰ ਵਕਤ ਪੰਜਾਬ ਦੇ ਜਿਹੜੇ ਕਿ ਨੌਜਵਾਨ ਨੇ ਉਹ ਅੱਗੇ ਹੁੰਦੇ ਨੇ, ਬਿਲਕੁਲ ਆਪਣੀ ਕੁਰਬਾਨੀ ਦੇਣ ਲਈ ਤਿਆਰ ਹੁੰਦੇ ਨੇ। ਬੇਸ਼ੱਕ ਕਿਤੇ L O C line of control ਤੇ ਜਾਂ ਕਿਤੇ ਦੇਸ਼ ਦੇ ਬਾਰਡਰਾਂ ਤੇ ਹੋਵੇ ਜਾਂ ਕਿਤੇ ਨਾ ਕਿਤੇ ਸਿੱਖ ਰੈਜੀਮੈਂਟ ਖੜੀ ਹੈ, ਬਿਲਕੁਲ ਪੰਜਾਬ ਦੇ ਕਿਤੇ ਵੀ ਪੰਜਾਬ ਪਿੱਛੇ ਨਹੀਂ ਹਟਿਆ ਹੈਗਾ ਜੀ।
ਜੀ।
ਮੈਂ ਇਹ ਨਹੀਂ ਗੱਲ ਕਰ ਰਿਹਾ ਕਿ ਪੰਜਾਬ ਇਕੱਲੇ ਪੰਜਾਬ ਦੇ ਜਿਹੜੇ ਲੋਕ ਨੇ ਸਿਰਫ ਪੰਜਾਬ ਦੇ ਅੰਦਰ ਧਰਨਾ ਹੀ ਲਾਉਂਦੇ ਨੇ ਜਾਂ ਆਪਣੇ ਕਿਸਾਨ ਧਰਨਾ ਲਾਉਂਦੇ, ਉਹਨਾਂ ਬਾਰੇ ਮੈਂ ਕਦੇ ਵੀ ਨਹੀਂ ਕੁਛ ਕਹਿ ਰਿਹਾ ਹੈਗਾ। ਮੈਂ ਇਹ ਕਹਿੰਦਾ ਕਿ ਤੁਸੀਂ ਇਹ ਦੇਖੋ ਕਿ ਪੰਜਾਬੀ ਹਰ ਵਕਤ ਹਰ ਵਕਤ ਤਿਆਰ ਰਹਿੰਦਾ ਹੈ।
ਇੱਕ ਗੱਲ ਇਹ ਵੀ ਲਾਡੀ ਜੀ, ਇੱਕ ਗੱਲ ਇਹ ਵੀ ਹੈਗੀ ਹੈ ਕਿ Amritpal ਦੀ ਰਿਹਾਈ ਜਦੋਂ ਹੋਣੀ ਹੈ, ਜੋ ਇੱਕ ਕਾਨੂੰਨੀ ਪ੍ਰੋਸੀਜਰ ਹੈ, ਚਲੋ ਉਹ ਤਾਂ ਹੋਣਾ ਹੀ ਹੋਣਾ, ਪਰ ਇੱਕ ਸਵਾਲ ਇਹ ਵੀ ਹੈ ਵੀ Amritpal ਦੇ ਆਉਣ ਤੋਂ ਪਹਿਲਾਂ ਹੀ ਵੱਡੇ ਸਵਾਲ ਵੀ Amritpal ਦਾ ਇੰਤਜ਼ਾਰ ਕਰ ਰਹੇ ਨੇ।
ਦੇਖੋ, ਉਹ ਗੱਲ ਕਲੀਅਰ ਹੈ ਚਰਨ ਜੀ, ਕਿਉਂਕਿ Amritpal Singh ਹੁਣ ਇੱਕ ਮੈਂ ਨਾਰਮਲ ਵਿਅਕਤੀ ਨਾ ਕਹਿ ਦਿਆਂ ਕਿ ਉਹ ਸੰਸਦ ਦਾ ਮੈਂਬਰ ਆ, ਪਾਰਲੀਮੈਂਟ ਐਜ ਏ ਮੈਂਬਰ ਆ, ਉਹਦੇ ਤੇ ਜ਼ਿੰਮੇਵਾਰੀ ਬਹੁਤ ਵੱਡੀ ਆ।
ਜੀ ਜੀ
ਹਾਂਜੀ, ਪਹਿਲਾਂ ਉਹ ਇੱਕ ਨਾਰਮਲ ਇਨਸਾਨ ਸੀ, ਇਸ ਵਕਤ ਉਹ ਸੰਸਦ ਦੇ ਮੈਂਬਰ ਨੇ। ਸੰਸਦ ਦੇ ਮੈਂਬਰ ਦੇ ਹੋਣ ਦੇ ਨਾਤੇ ਉਹਨਾਂ ਤੇ ਜ਼ਿੰਮੇਵਾਰੀਆਂ, ਮੇਰਾ ਖਿਆਲ ਹੈ ਕਿ ਉਹ ਆਪਣੀ ਜ਼ਿੰਮੇਵਾਰੀਆਂ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ, ਕਿਉਂਕਿ ਪਹਿਲਾਂ ਕੁਝ ਗੱਲਾਂ ਹੋਰ ਸੀ, ਜਦੋਂ ਉਸ ਤੋਂ ਬਾਅਦ ਦੇ ਵਿੱਚ ਲੋਕਾਂ ਨੇ ਫਤਵਾ ਬਹੁਤ ਵੱਡਾ ਦਿੱਤਾ।
ਜੀ
ਹੁਣ ਇਸ ਵਕਤ ਕੁਝ ਚੀਜ਼ ਹੋ ਰਿਹਾ। ਹੁਣ ਇਸ ਵਕਤ ਜੇ ਮੈਂ ਗੱਲ ਕਰਾਂ ਤਾਂ ਬਾਹਰੀ ਅਮਰੀਕਾ ਦੇ ਏਜੰਸੀਆਂ ਵੀ ਵਿੱਚ ਜਾਂ ਅਮਰੀਕਾ ਦੇ ਵਿੱਚ ਵੀ ਉਹ ਵੀ ਇਨਵੋਲਵ ਹੋ ਚੁੱਕਿਆ, ਸਰਕਾਰ ਨੂੰ ਜਾਂ ਪ੍ਰੈਸ਼ਰ ਬਿਲਕੁਲ ਬਣਾਇਆ ਜਾ ਰਿਹਾ ਜਾਂ ਆਮ ਲੋਕਾਂ ਵੱਲੋਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ। ਇਹ ਤੁਸੀਂ ਹਿਸਾਬ ਲਾਓ ਕਿ ਹੋਰ ਪੰਜਾਬ ਦੇ ਵਿੱਚ ਜੇ ਉਹਨਾਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਤੋਂ ਖਤਰਾ ਸੀ ਕਿ ਜਿੰਦੋਂ ਪੰਜਾਬ ਦੇ ਵਿੱਚ ਕਿੱਦਾਂ ਦਾ ਮਾਹੌਲ ਸੀ ਜਦੋਂ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ ਗਿਆ। ਮੈਂ ਉਹ ਸਿੱਧੇ ਤੌਰ ਤੇ ਨਹੀਂ ਤੁਹਾਨੂੰ ਕਹਿ ਰਿਹਾ ਹੈਗਾ ਕਿ ਅਸਿੱਧੇ ਤੌਰ ਤੇ ਤੁਹਾਨੂੰ ਕਹਿ ਰਿਹਾ, ਪੰਜਾਬ ਦੇ ਵਿੱਚੋਂ ਕਿੰਨੇ ਲੋਕ, ਕਿੰਨੇ ਨੌਜਵਾਨਾਂ ਨੂੰ ਬਿਨਾਂ ਕਸੂਰ ਤੋਂ ਗੋਲੀਆਂ ਮਾਰ ਕੇ ਮਾਰਿਆ ਗਿਆ।
ਜੀ ਜੀ ਜੀ
ਉਸ ਟਾਈਮ ਤੇ ਪੰਜਾਬ ਦੇ ਲੋਕਾਂ ਨੂੰ ਖਤਰਾ ਨਹੀਂ ਸੀ, ਉਸ ਟਾਈਮ ਤੇ ਸਰਕਾਰਾਂ ਕਿੱਥੇ ਸੀ?
ਜੀ ਬਿਲਕੁਲ, ਇੱਕ ਵੱਡਾ ਸਵਾਲ ਵੱਡਾ ਸਵਾਲ ਹੈ ਇਹ, ਕਿਉਂਕਿ ਵਿਰੋਧੀਆਂ ਵੱਲੋਂ ਜੇ ਵਿਰੋਧੀਆਂ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਵੀ ਭਾਈ ਜਿਹੜੀਆਂ ਪੰਜਾਬ ਦੀਆਂ ਦੋ ਸੀਟਾਂ ਇੰਡੀਪੈਂਡੈਂਟ ਤੁਸੀਂ ਜਿਤਾਈਆਂ ਨੇ, ਤਾਂ ਇਹਦੇ ਨਾਲ ਚਾਹੇ ਮੌਜੂਦਾ ਸੂਬਾ ਸਰਕਾਰ ਹੈ, ਚਾਹੇ ਆਪੋਜੀਸ਼ਨ ਹੈ, ਚਾਹੇ ਭਾਜਪਾ ਹੈ, ਉਹ ਸਾਰੀਆਂ ਚੌਕਸ ਹੋ ਗਈਆਂ ਨੇ।
Amritpal Singh ਜੀ ਨਹੀਂ, ਬਿਲਕੁਲ ਤੁਸੀਂ ਹਿਸਾਬ ਲਾਓ ਕਿ ਇੱਕ ਪਾਸੇ ਸਰਕਾਰਾਂ ਹੋਣ, ਸਰਕਾਰਾਂ ਇਲੈਕਸ਼ਨ ਲੜ ਰਹੀਆਂ ਨੇ, ਪਾਰਟੀਆਂ ਹੋਣ, ਪਾਰਟੀਆਂ ਇਲੈਕਸ਼ਨ ਲੜ ਰਹੀਆਂ ਨੇ, ਠੀਕ ਹੈ ਜੀ।
ਜੀ
Amritpal Singh ਇੱਕ ਆਮ ਵਿਅਕਤੀ ਹੈ, ਕਿਸੇ ਨੂੰ ਵੀ ਉਹਨਾਂ ਨੇ ਬੇਸ਼ੱਕ ਮੈਂ ਨਹੀਂ ਕਹਿੰਦਾ ਕਿ ਇਸ ਇਲੈਕਸ਼ਨ ਦੇ ਵਿੱਚ ਬਹੁਤ ਕੁਝ ਚੱਲਿਆ ਆ, ਸ਼ਰਾਬ ਵੀ ਚੱਲੀ ਹੈ, ਕਿਤੇ ਨਾ ਕਿਤੇ ਪੈਸੇ ਪੈਸੇ ਵਗੈਰਾ ਵੀ ਚੱਲੇ ਨੇ, ਠੀਕ ਹੈ ਜੀ, ਬਹੁਤ ਕੁਝ ਚੱਲਦਾ, ਅੰਦਰ ਖਾਤੇ ਬਹੁਤ ਕੁਝ ਚੱਲਦਾ, ਲੇਕਿਨ ਉਹ ਚੀਜ਼ਾਂ ਬਾਹਰ ਨਜ਼ਰ ਨਹੀਂ ਆਉਂਦੀਆਂ ਹੈਗੀਆਂ।
ਜੀ ਜੀ
Amritpal Singh ਵਾਲੀ ਪਾਰਟੀ ਤੋਂ ਕੁਝ ਵੀ ਨਹੀਂ ਚੱਲਿਆ ਹੈਗਾ, ਸਿਰਫ ਇੱਕ ਦੋਨੇ ਹੱਥ ਜੋੜ ਕੇ ਵੋਟ ਮੰਗੀ,
ਜੀ
ਪਰ ਲੋਕਾਂ ਨੇ ਕਿਤੇ ਨਾ ਕਿਤੇ, ਮੈਂ ਕਹਿੰਦਾ ਵੀ ਇਨਸਾਨੀਅਤ ਹੈ, ਲੋਕਾਂ ਨੇ ਵੱਡੇ ਮਾਰਜਨ ਦੇ ਨਾਲ Amritpal Singh ਨੂੰ ਜਿਤਾਇਆ।
ਜੀ
ਇਸ ਦਾ ਇਸ ਕਲੀਅਰ ਆ ਕਿ ਸਰਕਾਰ ਨੂੰ ਮਾੜਾ ਮੋਟਾ ਸੋਚਣਾ ਚਾਹੀਦਾ ਆ ਕਿ ਹੁਣ ਬੀਜੇਪੀ ਕਿੰਨਾ ਪ੍ਰਚਾਰ ਕਰ ਰਹੀ ਸੀ ਪੰਜਾਬ ਦੇ ਵਿੱਚ, ਹੋਰ ਕਿੰਨੀਆਂ ਪਾਰਟੀਆਂ ਕਰ ਰਹੀਆਂ ਸੀ ਪ੍ਰਚਾਰ, ਜਿਹੜੇ ਕਿ ਵੱਡੇ ਵੱਡੇ ਲੋਕਾਂ ਨੇ ਦਰਕਨਾਰ ਇੱਕ ਪਾਸੇ ਕਰ ਦਿੱਤੇ ਆ।
ਜੀ ਜੀ
ਇਸ ਕਰਕੇ Amritpal Singh ਦੀ ਜਿਹੜੀ ਕਿ ਸੁਣਵਾਈ ਹੋਣੀ ਚਾਹੀਦੀ ਹੈ। Amritpal Singh ਬਹੁਤ ਜਲਦ ਜੇਲ੍ਹ ਤੋਂ ਬਾਹਰ ਆਉਣਾ ਚਾਹੀਦਾ। ਉਸ ਤੋਂ ਬਾਅਦ ਦੇ ਵਿੱਚ ਅਗਲੀਆਂ ਗੱਲਾਂ ਫੇਰ ਹੈ ਕਿ Amritpal Singh ਤੋਂ ਲੋਕਾਂ ਨੂੰ ਖਤਰਾ ਆ ਜਾਂ ਲੋਕਾਂ ਨੂੰ ਸਰਕਾਰ ਤੋਂ ਖਤਰਾ ਆ ਇਸ ਵਕਤ।
ਜੀ ਬਿਲਕੁਲ ਜੀ, ਬਿਲਕੁਲ ਤੁਸੀਂ ਸਹੀ ਕਿਹਾ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਸੋ ਇਹ ਸੀ ਜੇ ਐਸ ਲਾਡੀ, ਸਿਆਸੀ ਮਾਹਰ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਵੀ ਮਨੁੱਖੀ ਅਧਿਕਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਏ Amritpal ਨੂੰ ਦੀ ਜਿਹੜੀ ਹੈ ਰਿਹਾਈ ਹੋਣੀ ਚਾਹੀਦੀ ਹੈ ਤੇ ਅਗਰ America ਦੀ ਐਂਟਰੀ ਇਸ ਦੇ ਵਿੱਚ ਹੋ ਗਈ ਹੈ, America JASPREETSINGHADVOCATE ਨੇ ਜਿਹੜੇ ਉਹ ਉਪ ਰਾਸ਼ਟਰਪਤੀ ਕਮਲਾ ਹੈਰਿਸ ਉਹਨਾਂ ਨੂੰ ਤੇ ਉਸ ਤੋਂ ਬਾਅਦ ਸੌ ਤੋਂ ਵੱਧ ਜਿਹੜੇ ਮੰਤਰੀਆਂ ਨੂੰ ਮਿਲਣ ਦਾ ਟੀਚਾ ਉਹਨਾਂ ਨੇ ਰੱਖਿਆ ਹੋਇਆ। ਹਾਲਾਂਕਿ ਵੀਹ ਜਿਹੜੇ ਸੰਸਦ ਮੈਂਬਰ ਨੇ, ਮੰਤਰੀ ਉਹਨਾਂ ਨੂੰ ਮਿਲ ਚੁੱਕੇ ਨੇ। ਤਾਂ ਇਹ ਜ਼ਰੂਰ ਬੜਾ ਇੰਟਰਸਟਿੰਗ ਫੈਕਟ ਤੇ ਬੜੀ ਜਿਹੜੀ ਪਿਕਚਰ ਹੈ ਦਿਲਚਸਪ ਬਣਦੀ ਨਜ਼ਰ ਆ ਰਹੀ ਹੈ ਵੀ ਅਗਰ America ਇਸ ਮਾਮਲੇ ਦੇ ਵਿੱਚ ਆਪਣੀ ਸੰਜੀਦਗੀ ਦਿਖਾਉਂਦਾ ਜਾਂ America ਦਬਾਅ ਪਾਉਂਦਾ ਪੰਜਾਬ ਸਰਕਾਰ ਤੇ, ਕੇਂਦਰ ਸਰਕਾਰ ਤੇ, ਚਲੋ ਆਪਾਂ ਕੇਂਦਰ ਸਰਕਾਰ ਇਹ ਕਹਾਂਗੇ, ਭਾਰਤ ਦੀ ਗੱਲ ਕਰਾਂਗੇ ਵੀ, ਤਾਂ ਇੱਕ ਬੜੀ ਕਹਿ ਸਕਦੇ ਹਾਂ ਵੀ ਤਾਂ ਰਿਹਾਈ ਹੈ ਜਿਹੜੀ ਉਹ ਜਲਦ ਤੋਂ ਜਲਦ ਜਿਹੜੀ Amritpal ਦੀ ਹੋ ਸਕਦੀ ਹੈ। ਇਹ ਜਸਪ੍ਰੀਤ ਸਿੰਘ ਉਹਨਾਂ ਦੇ ਬਿਆਨ ਨੇ ਜਿਨ੍ਹਾਂ ਨੇ ਇਹ ਗੱਲ ਆਖੀ ਹੈ ਵੀ America ਜਿਹੜਾ ਉਹ ਸਾਡੀ ਤਿਆਰੀ ਹੈ ਵੀ ਭਾਰਤ ਦੇ ਉੱਪਰ ਇਸ ਚੀਜ਼ ਦਾ ਦਬਾਅ ਬਣਾਇਆ ਜਾਵੇ, ਕਿਉਂਕਿ ਉਹਨਾਂ ਨੇ ਸਾਫ਼ ਸ਼ਬਦਾਂ 'ਚ ਇਹ ਗੱਲ ਆਖੀ ਹੈ ਵੀ Amritpal Singh ਨੂੰ ਐਨ ਐਸ ਏ ਤਹਿਤ Dibrugarh ਜੇਲ੍ਹ ਦੇ ਵਿੱਚ ਰੱਖਣਾ ਬੇਇਨਸਾਫੀ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਇਹ advocate JASPREETSINGH U S A ਉਹਨਾਂ ਦੇ ਬਿਆਨ ਨੇ। ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ, ਦੋ ਇੰਡੀਪੈਂਡੈਂਟ ਸੀਟਾਂ ਪੰਜਾਬ ਦੇ ਵਿੱਚ ਤੁਸੀਂ ਲੋਕਾਂ ਨੇ ਜਿਤਾਈਆਂ ਨੇ, ਵੱਡੇ ਮਾਰਜਨ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਨੇ ਤੇ ਵੱਡੇ ਦਿੱਗਜ ਚਿਹਰੇ, ਰਵਾਇਤੀ ਪਾਰਟੀਆਂ, ਵੱਡੇ ਚਿਹਰੇ ਨੇ ਜਿਹੜੇ ਉਹਨਾਂ ਨੂੰ ਦਰਕਨਾਰ ਕਰਕੇ ਲੋਕਾਂ ਨੇ Amritpal Singh ਤੇ ਸਰਬਜੀਤ ਸਿੰਘ ਖਾਲਸਾ ਉਹਨਾਂ ਨੂੰ ਜਿਤਾਇਆ। ਤਾਂ ਉਹਨਾਂ ਦੇ ਜਿੱਤਣ ਦੇ ਨਾਲ ਪੂਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਚੌਕਸ ਹੋ ਗਈਆਂ ਨੇ। ਤਾਂ ਇਹ ਵੀ ਗੱਲ ਆਖੀ ਜਾ ਰਹੀ ਹੈ ਵੀ ਪੰਜਾਬ ਦਾ ਜਿਹੜੀ ਇੱਕ ਸੈਂਸਿਟਿਵ ਪੁਆਇੰਟ ਹੈ ਇੱਕ ਵੱਖਵਾਦੀ ਸੋਚ ਨੂੰ ਲੈ ਕੇ ਵੀ ਉਹ ਹਮਦਰਦੀ ਦੇ ਤਹਿਤ ਇਹ ਦੋਨੋਂ ਸੀਟਾਂ ਜਿਤਾਈਆਂ ਨੇ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ। ਕੰਗਨਾ ਰਣੌਤ ਦੀ ਗੱਲ ਕਰੀਏ ਤਾਂ ਕੰਗਨਾ ਰਣੌਤ ਦੇ ਥੱਪੜ ਪੈ ਜਾਂਦਾ, ਉਸ ਤੋਂ ਬਾਅਦ ਲਾਈਵ ਹੋ ਕੇ ਜੋ ਬਿਆਨ ਦਿੱਤੇ ਨੇ ਉਹ ਬੜੇ ਗੌਰ ਨਾਲ ਤੇ ਬੜੀ ਸੰਜੀਦਗੀ ਨਾਲ ਸੁਣਨ ਵਾਲੇ ਨੇ। ਸਾਫ਼ ਸ਼ਬਦਾਂ 'ਚ ਕੰਗਨਾ ਰਣੌਤ ਨੇ ਇਹ ਗੱਲ ਆਖੀ ਵੀ ਪੰਜਾਬ ਦੇ ਵਿੱਚ ਜੋ ਉਗਰਵਾਦ ਫੈਲ ਰਿਹਾ, ਜੋ ਉਗਰਵਾਦ ਪਣਪ ਰਿਹਾ, ਅੱਤਵਾਦ ਆਪਣੇ ਪੈਰ ਪਸਾਰ ਰਿਹਾ, ਉਹਨੂੰ ਅਸੀਂ ਕਿਵੇਂ ਨਜਿੱਠਾਂਗੇ? ਤਾਂ ਮੈਂ ਦਰਸ਼ਕਾਂ ਨੂੰ ਵੀ ਪੁੱਛਣਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਹੈ? ਕੀ ਪੰਜਾਬ ਦੇ ਵਿੱਚ ਉਗਰਵਾਦ ਆਪਣੇ ਪੈਰ ਪਸਾਰ ਰਿਹਾ? ਤਾਂ ਜਨਤਾ ਸਭ ਕੁਝ ਜਾਣਦੀ ਹੈ, ਜਨਤਾ ਆਪਣੀ ਰਾਏ ਸਾਨੂੰ ਕਮੈਂਟਾਂ ਦੇ ਵਿੱਚ ਦੇਵੇ ਤਾਂ ਪਤਾ ਲੱਗ ਸਕੇ ਵੀ ਪੰਜਾਬ ਦੇ ਵਿੱਚ ਐਕਚੁਅਲ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਕੀ ਬਣਿਆ ਹੋਇਆ। ਕਿਉਂਕਿ ਜੋ ਇੱਕ ਬਿਰਤਾਂਤ ਸਿਰਜਿਆ ਜਾ ਰਿਹਾ ਜਾਂ ਉਹ ਇੱਕ ਪਿਕਚਰ ਬਣਾਈ ਜਾ ਰਹੀ ਹੈ, ਅਗਰ ਆਪਾਂ ਕੰਗਨਾ ਰਣੌਤ ਦੀ ਗੱਲ ਕਰੀਏ ਤਾਂ ਜੇ ਕੋਈ ਸਿਆਸੀ ਮਾਹਰਾਂ ਨਾਲ ਵੀ ਇਸ ਬਾਰੇ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਪੰਜਾਬ ਦੇ ਵਿੱਚ ਧਰੁਵੀਕਰਨ ਦੀ ਰਾਜਨੀਤੀ ਹੈ ਜਿਹੜੀ ਉਹ ਚੱਲ ਰਹੀ ਹੈ, ਪੰਜਾਬ ਨੂੰ ਪੋਲਰਾਈਜੇਸ਼ਨ ਦੀ ਰਾਜਨੀਤੀ ਤੇ ਲਿਆ ਕੇ ਖੜਾ ਕੀਤਾ ਜਾ ਰਿਹਾ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ, ਜਿਮਨੀ ਚੋਣਾਂ ਨੇ, ਤਾਂ ਕਿਤੇ ਨਾ ਕਿਤੇ ਪੰਜਾਬ ਨੂੰ ਉਸ ਐਜ ਤੇ ਲਿਆ ਕੇ ਖੜਾ ਕੀਤਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਉਹਦਾ ਇੱਕ ਸਿਆਸੀ ਲਾਹਾ ਜਿਹੜਾ ਉਹ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਸ ਪੂਰੇ ਮਾਮਲੇ 'ਚ ਲੋਕਾਂ ਦੀ ਕੀ ਰਾਏ ਹੈ, ਕਿਉਂਕਿ ਵੋਟਾਂ ਲੋਕਾਂ ਨੇ ਪਾਈਆਂ ਨੇ, ਚੋਣ ਨਤੀਜਿਆਂ 'ਚ ਜੋ ਫੇਰ ਬਦਲ ਹੋਇਆ ਜਾਂ ਚੋਣ ਨਤੀਜਿਆਂ ਨੇ ਜੋ ਪੰਜਾਬ ਦੀ ਸਿਆਸਤ ਨੂੰ ਹੈਰਾਨ ਕੀਤਾ, ਉਹ ਲੋਕਾਂ ਦੇ ਕਰਕੇ ਹੋਇਆ। ਸੋ ਲੋਕਾਂ ਦੀ ਰਾਏ ਜਾਣਨੀ ਬੇਹੱਦ ਜ਼ਰੂਰੀ ਹੈ। Amritpal ਦੀ ਰਿਹਾਈ ਨੂੰ ਲੈ ਕੇ, America ਦੀ ਐਂਟਰੀ ਨੂੰ ਲੈ ਕੇ, ਭਾਰਤ ਸਰਕਾਰ ਤੇ ਦਬਾਅ ਨੂੰ ਲੈ ਕੇ, ਇਸ ਪੂਰੇ ਵਰਤਾਂਤ ਨੂੰ, ਇਸ ਪੂਰੇ ਸਿਨੈਰੀਓ ਨੂੰ ਤੁਸੀਂ ਕਿਵੇਂ ਦੇਖਦੇ ਹੋ? ਸਾਡੇ ਨਾਲ ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਸਾਂਝੀ ਕਰਨੀ ਹੈ, ਕਿਉਂਕਿ ਚਰਚਾਵਾਂ ਨੇ ਜਿਹੜੀਆਂ ਉਹ ਵੱਖੋ ਵੱਖਰੀਆਂ ਲੋਕਾਂ ਦੇ ਵਿੱਚ ਜਿਹੜੀਆਂ ਉਹਨਾਂ ਦੀ ਓਪੀਨੀਅਨ ਹੈ ਉਹ ਵੱਖੋ ਵੱਖਰੀ ਦੇਖਣ ਨੂੰ ਮਿਲਦੀ ਹੈ। ਤਾਂ ਇਸ ਦੇ ਵਿੱਚ ਤੁਹਾਡੀ ਕੀ ਰਾਏ ਉਹ ਸਾਡੇ ਲਈ ਬੇਹੱਦ ਜ਼ਰੂਰੀ ਹੈ। ਤੁਸੀਂ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ। ਤੇ Amritpal ਕੀ ਜਲਦ ਜੇਲ੍ਹ ਜੇਲ੍ਹ ਤੋਂ ਬਾਹਰ ਆ ਜਾਣਗੇ? ਵੱਡੇ ਸਵਾਲ Amritpal ਦਾ ਇੰਤਜ਼ਾਰ ਕਰ ਰਹੇ ਨੇ। ਕੀ ਉਹ ਸੰਵਿਧਾਨ ਨੂੰ ਮੰਨਣ ਲੱਗ ਗਏ ਨੇ? ਕੀ ਸੰਵਿਧਾਨ ਦੇ ਪਾੜੇ ਚ ਆ ਕੇ ਉਹਨਾਂ ਨੇ ਇਲੈਕਸ਼ਨ ਲੜੀ ਹੈ? ਕੀ ਉਹ ਸੰਵਿਧਾਨ ਨੂੰ ਹੁਣ ਉਹਨਾਂ ਤੇ ਜਿਹੜਾ ਯਕੀਨ ਹੈ, ਵਿਸ਼ਵਾਸ ਹੈ, ਉਹ ਬਣ ਗਿਆ? ਸਹੁੰ ਚੁੱਕ ਸਮਾਗਮ ਨੂੰ ਲੈ ਕੇ, ਉਹਨਾਂ ਦੀ ਸਹੁੰ ਨੂੰ ਲੈ ਕੇ ਵੀ ਵੱਡੇ ਕਹਿ ਲਓ ਵੀ ਜਿਹੜੇ ਚਰਚਾ ਹੈ ਜਿਹੜੀ ਉਹ ਛਿੜੀ ਰਹੀ ਹੈ ਵੀ, ਕਿਉਂਕਿ ਜੇ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਗੱਲ ਕਰੀਏ ਤਾਂ ਸਭ ਜਾਣਦੇ ਨੇ ਵੀ ਜਦੋਂ ਉਹ ਸਾਂਸਦ ਬਣੇ ਸੀ, ਮੈਂਬਰ ਪਾਰਲੀਮੈਂਟ ਬਣੇ ਸੀ, ਤਾਂ ਸ਼੍ਰੀ ਸਾਹਿਬ ਨੂੰ ਕਿਰਪਾਨ ਨੂੰ ਲੈ ਕੇ ਵਿਵਾਦ ਹੋਇਆ ਸੀਗਾ। ਉਸ ਤੋਂ ਬਾਅਦ ਲੋਕਾਂ ਨੇ ਹਾਲਾਂਕਿ ਉਹਨਾਂ ਨੂੰ ਵੱਡੇ ਮਾਰਜਨ ਦੇ ਨਾਲ ਜਿਤਾਇਆ, ਪਰ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜੋ ਹਾਲ ਹੋਇਆ ਜਾਂ ਜੋ ਚੋਣਾਂ ਚੋਣਾਂ ਦੇ ਵਿੱਚ ਉਹਨਾਂ ਦੀ ਪਰਫਾਰਮੈਂਸ ਰਹੀ ਹੈ, ਉਹ ਜੱਗ ਜ਼ਾਹਰ ਆ, ਉਹ ਲੁਕੀ ਨਹੀਂ ਹੈਗੀ, ਉਹ ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਤਾਂ ਇਸ ਦੇ ਵਿੱਚ ਕੀ Amritpal ਇੰਨੇ ਮਾਰਜਨ ਦੇ ਜਿੱਤਣ ਤੋਂ ਬਾਅਦ ਲੋਕਾਂ ਦੀ ਕਸੌਟੀ ਤੇ ਖਰੇ ਉਤਰ ਸਕਣਗੇ? ਕੀ ਉਹਨਾਂ ਦਾ ਰਵੱਈਆ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਚੇਂਜ ਹੋ ਗਿਆ? ਕੀ ਭਾਰਤ ਦੇ ਸੰਵਿਧਾਨ ਤੇ ਉਹਨਾਂ ਦਾ ਵਿਸ਼ਵਾਸ ਹੈ ਜਿਹੜਾ ਉਹ ਬਣ ਚੁੱਕਿਆ? ਕਿਉਂਕਿ ਕਨਸਟੀਟਿਊਸ਼ਨ ਤੇ ਤਾਂ ਉਹਨਾਂ ਦਾ ਯਕੀਨ ਨਹੀਂ ਸੀਗਾ, ਤਾਂ ਹੁਣ ਜਦੋਂ ਉਹ ਚੋਣ ਜਿੱਤ ਚੁੱਕੇ ਨੇ ਤਾਂ ਲੋਕਾਂ ਦੀ ਕਸੌਟੀ ਤੇ ਖਰੇ ਉਤਰਨਾ ਵੀ ਜ਼ਰੂਰੀ ਹੈ। ਸੋ ਦਰਸ਼ਕ ਜ਼ਰੂਰ ਆਪਣੀ ਰਾਏ ਸਾਡੇ ਨਾਲ ਸਾਂਝੀ ਕਰਨ ਤਾਂ ਜੋ ਪਤਾ ਲੱਗ ਸਕੇ ਵੀ ਇਸ ਪੂਰੇ ਮਾਮਲੇ ਦੇ ਵਿੱਚ, ਹਾਲਾਂਕਿ ਚਰਚਾਵਾਂ ਇਹ ਵੀ ਛਿੜੀਆਂ ਜਾ ਰਹੀਆਂ ਨੇ ਵੀ ਇਹ Amritpal ਨੂੰ ਇੱਕ ਸਿਆਸੀ ਕਹਿ ਲਓ ਵੀ ਰਣਨੀਤੀ ਦੇ ਤਹਿਤ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਤੇ ਇਹ ਚਰਚਾਵਾਂ ਲੋਕਾਂ ਦੇ ਵਿੱਚ ਚੱਲੀਆਂ ਹੋਈਆਂ ਨੇ। ਜੋ ਲੋਕ ਵੱਖੋ ਵੱਖਰੀ ਆਪਣੀ ਓਪੀਨੀਅਨ ਦਿੰਦੇ ਨੇ ਤਾਂ ਉਹਨਾਂ ਦੇ ਵਿੱਚੋਂ ਚਰਚਾਵਾਂ ਜਿਹੜੀਆਂ ਨੇ ਸਾਡੇ ਤੱਕ ਪਹੁੰਚਦੀਆਂ ਨੇ ਵੀ ਇੱਕ ਰਣਨੀਤੀ ਦੇ ਤਹਿਤ, ਇੱਕ ਸਾਜ਼ਿਸ਼ ਨਹੀਂ ਆਪਾਂ ਇਹਨੂੰ ਕਹਿ ਸਕਦੇ, ਇੱਕ ਪ੍ਰੋਪਰ ਪਲੈਨਿੰਗ ਦੇ ਤਹਿਤ ਇਹ ਸਾਰਾ ਕੁਝ ਆ ਜਿਹੜਾ ਉਹ ਸਿਰਜਿਆ ਜਾ ਰਿਹਾ। ਸੋ ਦਰਸ਼ਕਾਂ ਦੀ ਕੀ ਰਾਏ ਹੈ? ਤੁਸੀਂ ਸਾਡੇ ਨਾਲ ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਸਾਂਝੀ ਕਰਨੀ ਹੈ, ਤੇ ਇਸ ਚੱਲਦੇ ਲਾਈਵ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਤਾਂ ਜੋ ਇਹ ਲਾਈਵ ਜਿਹੜਾ ਵੱਧ ਤੋਂ ਵੱਧ ਦਰਸ਼ਕਾਂ ਤੱਕ ਪਹੁੰਚ ਸਕੇ।
ਅਪਡੇਟ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ ਅਮਰੀਕਾ ਦੀ ਐਂਟਰੀ ਇਸ ਮਾਮਲੇ ਨੂੰ ਹੋਰ ਵੀ ਜ਼ਿਆਦਾ ਸੰਵੇਦਨਸ਼ੀਲ ਬਣਾ ਸਕਦੀ ਹੈ। ਤੇ ਇਸ ਦੇ ਵਿੱਚ ਉਹਨਾਂ ਨੇ ਕਿਹਾ ਵੀ ਸੌ ਤੋਂ ਵੱਧ ਲੀਡਰ ਨੇ ਜਿਹੜੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਮਿਲਣ ਦਾ ਟੀਚਾ ਜਿਹੜਾ ਰੱਖਿਆ ਗਿਆ, ਜਿਸ ਦੇ ਵਿੱਚੋਂ ਸੰਸਦ ਮੈਂਬਰ ਜੈਕਲੀਨ ਸ਼ੈਰਲ ਰੋਜ਼ਨ ਤੇ ਕਾਂਗਰਸ ਦੇ ਮੈਂਬਰ ਰੂਬੇਨ ਗੈਲਗੋ ਨੂੰ ਉਹ ਮਿਲ ਚੁੱਕੇ ਨੇ। ਵੀਹ ਤੋਂ ਵੱਧ ਜਿਹੜੇ ਲੀਡਰ ਨੇ ਅਮਰੀਕਾ ਦੇ, ਇਹ ਗਿਣਤੀ ਦੱਸੀ ਗਈ ਹੈ ਵੀ ਐਡਵੋਕੇਟ ਜਸਪ੍ਰੀਤ ਸਿੰਘ ਵੀਹ ਤੋਂ ਜ਼ਿਆਦਾ ਲੀਡਰਾਂ ਨੂੰ ਮਿਲ ਚੁੱਕੇ ਨੇ ਤੇ ਜਲਦ ਹੀ ਭਾਰਤ ਸਰਕਾਰ ਤੇ ਦਬਾਅ ਬਣਾਇਆ ਜਾ ਸਕੇ ਤਾਂ ਜੋ ਮਨੁੱਖੀ ਅਧਿਕਾਰਾਂ ਦੀ, ਹਿਊਮਨ ਰਾਈਟਸ ਦੀ ਜਿਹੜੀ ਆ ਰਾਖੀ ਕੀਤੀ ਜਾ ਸਕੇ, ਕਿਉਂਕਿ ਐਨਐਸ